ਸੁੰਦਰ ਕਿਹੜਾ ਪਸ਼ੂ ਫੇਰ ਨੂੰ ਹੋਣਿਆ ਸੀ।
ਚੱਲ ਬੰਦ ਕਰ ਦਿਓ।
ਲੜਾਈ ਨਾਲ ਮਸਲਾ ਨਹੀਂ ਹੱਲ ਹੋਣਾ ਹੈਗਾ।
ਜਿੱਦਾਂ ਪਾਈਪਾਂ ਪੈਂਦੀਆਂ ਸੀ ਉਹਦੇ ਦਾ ਐ ਆਖਿਆ ਵੀ ਇਹਨਾਂ ਜਿੰਸਾਂ ਦੇ ਬਣਦੀਆਂ ਜੀ, ਵੱਡੀਆਂ ਪਾਈਪਾਂ ਪਾ ਦਿਓ, ਉਦੋਂ ਗਾਹਾਂ ਬੇਸ਼ੱਕ ਰਹਿ ਜਾ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ, ਸਰਕਾਰ ਨੇ ਸਾਡੇ ਲਈ ਕੁਝ ਕੀਤਾ ਨਹੀਂ। ਹਾਂ ਬਸ ਆਪਾਂ ਲੜਨਾ ਨਹੀਂ, ਮੈਨੂੰ ਪਤਾ ਸੀ ਵੀ ਡਰ।
ਯਾਰ ਹਰੇਕ ਆ ਪਸ਼ੂ ਅਸੀਂ ਕਿੱਧਰ ਕੱਢ
ਆ ਜਾਓ, ਚਲੋ ਤੁਸੀਂ ਚਲੋ ਬਸ ਖਤਮ।
ਆਰਾਮ ਨਾਲ ਜਾ ਤਾਂ ਸਕੀ ਹੈ ਨਾ।
ਵੀ ਇੱਥੇ ਕਿਸ਼ਤੀਆਂ ਤੇ ਜਾਓਗੇ?
ਝੀਲਾਂ 'ਚ ਬਠਿੰਡੇ ਚੱਲਦੀਆਂ, ਉਦਾਂ ਦੀਆਂ ਕਿਸ਼ਤੀਆਂ ਦੇ ਦੇਣ ਤੇ ਪਾਣੀ ਦੇ ਭਰ ਦੇਣ, ਅਸੀਂ ਨਾਲੇ ਤਾਂ ਸਾਡੇ ਬੱਚੇ ਖੁਸ਼ ਹੋ ਜਾਣਗੇ ਤੇ ਨਾਲੇ ਅਸੀਂ ਆਮ ਆਮ ਨੂੰ ਜਾਣਾ ਕਰ ਲਿਆ ਕਰਾਂਗੇ।
ਫਿਰ ਹੁਣ ਆਹੀ ਕਰਨਾ ਪੈਣਾ ਹੋਰ ਤਾਂ।
ਹਾਂ, ਇੱਦਾਂ ਹੀ ਆ, ਫਿਰ ਥੋੜਾ ਜਿਹਾ ਵਧਾ ਦੇਣ ਕੰਮ ਥੋੜਾ ਜਿਹਾ ਹੋਰ, ਨਾਲੇ ਸਾਡਾ ਮਨੋਰੰਜਨ ਹੋ ਜਾਇਆ ਕਰੇ ਵਧੀਆ ਇੱਥੇ।
ਹਾਂ। ਇਹ ਤੁਸੀਂ ਹਾਂ
ਇਹ ਅਸੀਂ ਖੁਦ ਪਾਈ ਹੈ ਜੀ ਭਰਤ। ਹਾਂਜੀ, ਕੋਈ ਜਦੋਂ ਸਾਡੇ ਗੰਦਾ ਪਾਣੀ ਘਰੇ ਆਉਣ ਲੱਗ ਗਿਆ ਫਿਰ ਪਾਈ ਹੈ ਜੀ। ਆ ਇੱਥੋਂ ਇੱਥੋਂ ਤੱਕ ਪਾਣੀ ਸਾਰੀ ਗਲੀ ਉੱਥੋਂ ਤੱਕ ਭਰ ਜਾਂਦੀ ਹੈ ਜੀ ਇਹ ਸਾਰੀ, ਜਦੋਂ ਪਾਣੀ ਆ ਜਾਂਦਾ। ਆਹ ਦੇਖੋ ਸਾਡੀ ਕੰਧਾਂ ਦਾ ਹਾਲ ਜੀ, ਦੇਖੋ ਕੀ ਹਾਲ ਕਰ ਰੱਖਿਆ ਸਾਰੇ।
ਤਾਂ ਅੰਦਰੋਂ ਕੰਧਾਂ ਸਾਰੇ ਨਿਉ
ਸਾਰਾ ਜੀ ਮਕਾਨ ਹੋਰ ਜੀ ਸਾਰਾ ਜੀ, ਕੋਈ ਕੋਈ ਸੁਣਵਾਈ ਨਹੀਂ। ਆ ਦੇਖੋ ਨਿਸ਼ਾਨ ਪਿਆ ਜੀ ਪਾਣੀ ਦਾ, ਸਾਡੇ ਘਰੇ ਵੜ ਜਾਂਦਾ ਜੀ ਪਾਣੀ ਗੰਦਾ ਆ ਕੇ ਸਾਰਾ ਮੈਡਮ।
ਅੱਛਾ।
ਹਾਂ, ਸਾਰੇ ਨਿੱਕੇ ਨਿੱਕੇ ਬੱਚੇ ਆ ਜੀ ਮੇਰੇ ਇੱਥੇ, ਸਾਰਾ ਗੰਦਾ ਪਾਣੀ ਘਰੇ ਵੜ ਜਾਂਦਾ, ਕੋਈ ਸੁਣਵਾਈ ਨਹੀਂ ਸਾਡੀ।
ਹਾਂ। ਹੂੰ।
ਹਾਂ ਜੀ।
ਅੱਛਾ, ਨਹੀਂ ਤੇ ਫਿਰ ਤੁਸੀਂ ਅਹ, ਕਿਹਾ ਸੀਗਾ ਤੇ ਫਿਰ ਉਹ ਕੀ ਕਹਿੰਦੇ, ਉਹਨਾਂ ਨੇ ਕੋਈ ਜਵਾਬ?
ਕਹਿੰਦੇ ਜੀ ਕੋਈ ਕੋਈ ਗੱਲ ਸੁਣਦਾ ਹੀ ਨਹੀਂ, ਕੋਈ ਵੀ ਨਹੀਂ ਸੁਣਦਾ ਗੱਲ ਜੀ ਪੰਚਾਇਤ।
ਅੱਛਾ।
ਹਾਂ ਜੀ ਹਾਂ।
ਬ- ਗੋਹਾ ਕੂੜਾ ਸਿੱਟਦੇ ਆ, ਇੰਨੇ ਔਖੇ ਆ ਜੀ, ਹੱਦ ਤੋਂ ਜ਼ਿਆਦਾ ਔਖੇ ਆ ਅਸੀਂ ਤਾਂ।
ਸਾਡੇ ਬੱਚਿਆਂ ਦਾ ਵੀ ਔਖਾ ਹੈ, ਮੱਛਰ ਖਾਂਦਾ, ਬੱਚੇ ਬਿਮਾਰ ਹੋਈ ਜਾਂਦੇ ਆ। ਠੀਕ ਹੈ, ਇਹ ਥੋੜੀ Sarpanch ਆਪਦਾ ਕੰਮ ਕਰ ਗਿਆ, Sarpanch ਵੱਡੇ ਨਾਲੇ ਨਹੀਂ ਬਣਾਏ ਨਹੀਂ ਸੀ, ਉਹ ਤਾਂ Sarpanch ਬਣੀ ਜਾਂਦੇ ਆ ਪਿੰਡ 'ਚ ਥਾਂ ਥਾਂ ਤੇ ਗੱਲ ਕੋਈ ਸੁਣਦਾ ਨਹੀਂ ਸਾਡੀ।
ਕੋਈ ਨਹੀਂ ਸੁਣਦਾ, ਕੋਈ ਨਹੀਂ ਸੁਣਦਾ ਸਾਡੀ ਗੱਲ।
ਸ਼ਿਕਾਇਤ ਹੀ ਕਰ ਰਹੇ ਨੇ, ਉਹ ਕਹਿੰਦੇ ਕਿ ਤੁਸੀਂ ਜਿਹੜੀਆਂ ਪਾਈਪਾਂ ਪਵਾਈਆਂ ਨੇ, ਕਹਿੰਦੇ ਛੇ ਇੰਚ ਇੱਧਰ ਪਵਾਤੀਆਂ ਤੁਸੀਂ ਆਪਦੇ ਵਾਲੇ ਪਾਸੇ ਵੱਡੀਆਂ ਪਾਈਪਾਂ, ਉਹ ਵੀ ਤੁਸੀਂ ਸੀਮੈਂਟ ਦੀਆਂ ਪਾਈਪਾਂ ਤੁਸੀਂ ਪਵਾਈਆਂ, ਉਹ ਕਹਿੰਦੇ ਇੱਥੇ ਪਲਾਸਟਿਕ ਦੀਆਂ ਪਵਾਤੀਆਂ।
ਨਹੀਂ ਸੀਮਲਾ ਜੀ ਪੰਚਾਇਤਾਂ ਵਾਲੇ ਹੀ ਕਰਨ, ਹੁਣ ਦੂਜੇ ਲੋਕ ਤਾਂ ਆਮ ਕੀ ਕਰ ਸਕਦੇ ਹੈਗੇ।
ਹੂੰ।
ਹਾਂ, ਤੇ ਪੰਚਾਇਤ ਵਾਲਿਆਂ ਨੇ ਇਹ ਚੰਦ ਚਾੜਿਆ ਹੈਗਾ, ਨਹੀਂ ਪਹਿਲਾਂ ਵਧੀਆ ਜਾਂਦਾ ਸੀਗਾ।
ਹੂੰ।
ਹਾਂ, ਆਹ ਨਾਲੀਆਂ ਦੱਬ ਕੇ ਭੀੜੀਆਂ ਤੇ ਮਗਰ ਉਹ ਕਰ।
ਲੋ ਵੀ ਦੋਸਤੋ, ਤੁਹਾਨੂੰ ਪਿੰਡ ਦਾ ਵਿਕਾਸ ਦਿਖਾਉਣੇ ਹੈਗੇ, ਬਹੁਤ ਸੋਹਣਾ ਵਿਕਾਸ ਆ। ਆ ਤੁਸੀਂ ਵੇਖ ਲਓ ਕਿਵੇਂ ਸੜਕ ਜਿਹੜੀ ਹੈਗੀ ਅਹ, ਗੰਦੇ ਪਾਣੀ ਦੇ ਨਾਲ ਉਹ ਹੋਈ ਪਈ ਹੈਗੀ। ਲੰਘਣ ਵਾਲੇ ਵੀ ਦੇਖੋ ਸਾਈਡ ਦੀ ਹੋ ਹੋ ਕੇ ਲੰਘਦੇ ਹੈਗੇ। ਇੱਥੇ ਆਉਣਾ ਜਾਣਾ ਰਸਤਾ ਬਣਿਆ ਹੋਇਆ ਹੈਗਾ। ਨ- ਮੈਂ ਨੀਅਰ ਬਾਏ ਪਿੰਡ ਦੀ ਫਿਰਨੀ ਦੇ ਇੱਥੇ ਮੌਜੂਦ ਆ, ਕਟਾਰ ਸਿੰਘ ਵਾਲਾ ਪਿੰਡ ਦੀਆਂ ਇਹ ਤਸਵੀਰਾਂ ਨੇਗੀਆਂ। ਸੋ ਲੋਕ ਪਰੇਸ਼ਾਨ ਨੇਗੇ ਵੀ ਇੰਨਾ ਟਾਈਮ ਹੋ ਗਿਆ, ਢਾਈ ਸਾਲ ਹੋ ਗਏ, ਕੰਮ ਕਿਉਂ ਨਹੀਂ ਹੋਏ, ਜਾਂ ਕਹੀਏ ਵੀ Sarpanch ਵੱਲੋਂ ਕਿਉਂ ਨਹੀਂ ਕੀਤੇ ਗਏ, ਜਾਂ ਉਹਨਾਂ ਨੂੰ ਅੱਗੋਂ ਫੰਡ ਨਹੀਂ ਆਇਆ, ਸੌ ਚੀਜ਼ਾਂ ਉਹ ਵੱਖਰੀਆਂ, ਪਰ ਮਸਲਾ ਇਹ ਹੈ ਕਿ ਲੋਕਾਂ ਦਾ ਮਸਲਾ ਹੱਲ ਕਿਉਂ ਨਹੀਂ ਹੋਇਆਗਾ। ਤੇ ਹੁਣ ਇਹ ਦੇਖੋ ਕਿ ਗੰਦਾ ਪਾਣੀ ਹੈਗਾ ਤੇ ਇਹਨੂੰ ਇਹ ਕਹਿੰਦੇ ਜਿਹੜੀ ਪਾਈਪਾਂ ਨੇ ਉਹ ਛੋਟੀਆਂ ਪਾਈਆਂ ਗਈਆਂ ਤੇ ਪਾਣੀ ਅੱਗੇ ਜਾਂਦਾ ਨਹੀਂ। ਕੋਈ ਇਹ ਤਾਂ ਕਹਿ ਨਹੀਂ ਸਕਦੇ ਵੀ ਮੀਂਹ ਆ ਗਿਆ, ਹੁਣੇ ਮੀਂਹ ਪੈ ਕੇ ਹਟਿਆ, ਉਹਦਾ ਚਿੱਕੜਾ ਤਾਂ ਚਲੋ ਅਸੀਂ ਮੰਨ ਲੈਂਦੇ ਹਾਂ, ਪਰ ਇਹ ਤਾਂ ਖਾਸੇ ਟਾਈਮ ਤੋਂ ਪਾਣੀ ਖੜਾ ਹੋਇਆ। ਬੀਬੀ ਜੀ ਵੇਖੋ ਕਿ ਕਿਸ ਤਰ੍ਹਾਂ ਇਹਨਾਂ ਨੂੰ ਲੰਘਣਾ ਪੈ ਰਿਹਾ ਹੈਗਾ। ਤਾਂ ਪਿੰਡ ਦੇ ਲੋਕ ਮੇਰੇ ਨਾਲ ਮੌਜੂਦ ਨੇ, ਤਾਂ ਮੈਂ ਪਹਿਲਾਂ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੂੰਗੀ। ਸਤਿ ਸ਼੍ਰੀ ਅਕਾਲ ਜੀ।
ਇਹ ਕਦੋਂ ਤੋਂ ਖੜਿਆ ਜੀ ਪਾਣੀ ਇੱਥੇ?
ਇੱਥੇ ਤਾਂ ਖੜਾ ਹੀ ਰਹਿੰਦਾ ਜੀ ਸਦਾ, ਇਹ ਤਾਂ ਇਹੀ ਕੰਮ ਹੈਗਾ।
ਅੱਛਾ।
ਹਾਂਜੀ।
ਨਹੀਂ ਤੇ ਫਿਰ ਇਹਦਾ ਕੋਈ ਮਸਲਾ ਹੱਲ ਕਰਨ ਦੀ ਕੋਈ ਗੱਲ ਨਹੀਂ ਹੋਈ ਵੀ ਇਹ ਇੰਨਾ ਖੜਾ, ਇੰਨੀ ਤਕਲੀਫ ਆਉਂਦੀ ਹੈ ਲੋਕਾਂ ਨੂੰ?
ਮਸਲਾ ਜੀ ਪੰਚਾਇਤਾਂ ਵਾਲੇ ਹੀ ਕਰਨ, ਹੁਣ ਦੂਜੇ ਲੋਕ ਤਾਂ ਆਮ ਕੀ ਕਰ ਸਕਦੇ ਹੈਗੇ।
ਹੂੰ।
ਹਾਂ, ਤੇ ਪੰਚਾਇਤ ਵਾਲਿਆਂ ਨੇ ਇਹ ਚੰਦ ਚਾੜਿਆ ਹੈਗਾ, ਨਹੀਂ ਪਹਿਲਾਂ ਵਧੀਆ ਜਾਂਦਾ ਸੀਗਾ।
ਹੂੰ।
ਹਾਂ, ਆਹ ਨਾਲੀਆਂ ਦੱਬ ਕੇ ਭੀੜੀਆਂ ਤੇ ਮਗਰ ਉਹ ਕਰਤਾ।
ਅੱਛਾ।
ਹਾਂ, ਇਹ ਚੱਲਦਾ ਨਹੀਂ ਹੈ ਹੁਣ।
ਠੀਕ ਹੈ, ਉਹ ਤਾਂ ਕਹਿੰਦੇ ਵੀ ਅਸੀਂ ਉਹ ਉਹਦਾ ਸਮੈਲ ਆਉਂਦੀ ਸੀ, ਗਟਰ ਸੀਗੀ ਵੀ ਉਹ ਅਸੀਂ ਸਾਫ਼ ਕਰਤਾ, ਵੀ ਚਲੋ ਵੀ ਢੱਕਿਆ ਗਿਆ, ਵੀ ਦਿੱਕਤ ਆਉਂਦੀ ਸੀਗੀ। ਉਹ ਤਾਂ ਐਂ ਕਹਿੰਦੇ ਵੀ ਸਹੀ ਕੰਮ ਕਰਿਆ ਹੈਗਾ।
ਸਹੀ ਆ ਦਿਸੀ ਜਾਂਦਾ ਜੀ ਹੁਣ ਕਰਿਆ ਵਾ।
ਹੂੰ।
ਹਾਂ, ਵੀ ਕਿੰਨਾ ਕੁ ਸਹੀ ਹੈਗਾ।
ਠੀਕ
ਉਹ ਤਾਂ ਸਮਾਂ ਦੀ ਕਿ ਉਹਦੇ ਨਾਲ ਖੌਂਚੇ ਜੇ ਨਾਲ ਨਿਕਲਤਾ ਜਾਂਦਾ ਸੀ, ਇਹ ਨਿਕਲਦਾ ਵੀ ਹੈ ਨਹੀਂਗਾ।
ਹਾਂ। ਠੀਕ ਹੈ।
ਹਾਂ।
ਜੇ ਬੰਦੇ ਨੇ ਤੁਰਨਾ ਫਿਰਨਾ ਹੋਵੇ ਤਾਂ ਉਹ ਦੇਖੋ ਉਹ ਅੱਗੇ ਤੱਕ ਹੈਗਾ, ਕੋਈ ਇਹ ਨਹੀਂ ਹੈਗਾ ਵੀ ਇੰਨਾ ਕੁ ਆਪਾਂ ਮੰਨ ਕੇ ਚਲੇ
ਤਾਂ ਨਹੀਂ ਜੀ ਤੁਰ ਫਿਰ ਕੇ ਉਹ ਹੈ ਇਹ। ਹਾਂ, ਕਿਸੇ ਦੀ ਲੱਤ ਬਾਂਹ ਵੀ ਟੁੱਟੂਗੀ ਜੀ ਡਿੱਗ ਕੇ, ਇਕੱਲਾ ਐਂ ਤਾਂ ਨਹੀਂ, ਜਾਨੋਂ ਵੀ ਮਰ ਸਕਦਾ ਬੰਦਾ, ਹੋਰ ਤਾਂ ਸਾਰਾ ਕੁਝ ਪਰੇ ਹੈਗਾ।
ਹੂੰ, ਦਿਨੇ ਤਾਂ ਫਿਰ ਵੀ ਅਸੀਂ ਦੇਖ ਲਾਂਗੇ, ਰਾਤ ਨੂੰ ਤਾਂ ਪਤਾ ਹੀ ਨਹੀਂ ਲੱਗਣਾ ਬੰਦੇ ਦਾ। ਇਹ ਤਾਂ ਆਪਦੇ ਆਪ ਹੀ ਨੁਕਸਾਨ ਵਾਲਾ ਕੰਮ ਹੀ ਹੈਗਾ ਇਹ ਤਾਂ ਜ਼ਰੂਰ।
ਹਾਂਜੀ।
ਘਰੇ ਲਿਜਾ ਕੇ ਖਿਲਾਰਦੇ ਆ ਜੀ, ਸੜੇ ਹਣ ਮਰੀ ਜਾਂਦੇ ਘਰੇ ਵੀ, ਜਿਹੜਾ ਇਹਦੇ ਵਿੱਚ ਦੀ ਲੰਘ ਗਿਆ।
ਹਾਂ।
ਐ- ਐਡਾ ਬੁਰਾ ਹਾਲ ਆ ਇਹ ਗੰਦ ਵਾਲਾ ਪਾਣੀ ਆ, ਸਾਰਾ ਬੁਰਾ ਹਾਲ ਆ ਉਹ ਟੋਬੇ ਤੱਕਰ।
ਹੂੰ।
ਹਾਂ, ਇਹ ਅੱਜ ਦਾ ਨਹੀਂ, ਇਹ ਮਹੀਨਾ ਡੂਢ ਮਹੀਨਾ ਹੋ ਗਿਆ ਇਸੇ ਲੋਟੀ ਚੱਲੀ ਜਾਂਦਾ।
ਅੱਛਾ।
ਹਾਂ।
ਸਾਡੇ ਘਰੇ ਵੜ ਜਾਂਦਾ ਜੀ ਪਾਣੀ ਗੰਦਾ ਆ ਕੇ ਸਾਰਾ ਮੈਡਮ।
ਅੱਛਾ।
ਹਾਂ, ਸਾਰੇ ਨਿੱਕੇ ਨਿੱਕੇ ਬੱਚੇ ਆ ਜੀ ਮੇਰੇ ਇੱਥੇ, ਸਾਰਾ ਗੰਦਾ ਪਾਣੀ ਘਰੇ ਵੜ ਜਾਂਦਾ, ਕੋਈ ਸੁਣਵਾਈ ਨਹੀਂ ਸਾਡੀ।
ਹਾਂ। ਹੂੰ।
ਹਾਂ ਜੀ।
ਅੱਛਾ, ਨਹੀਂ ਤੇ ਫਿਰ ਤੁਸੀਂ ਅਹ, ਕਿਹਾ ਸੀਗਾ ਤੇ ਫਿਰ ਉਹ ਕੀ ਕਹਿੰਦੇ, ਉਹਨਾਂ ਨੇ ਕੋਈ ਜਵਾਬ?
ਕਹਿੰਦੇ ਜੀ ਕੋਈ ਕੋਈ ਗੱਲ ਸੁਣਦਾ ਹੀ ਨਹੀਂ, ਕੋਈ ਵੀ ਨਹੀਂ ਸੁਣਦਾ ਗੱਲ ਜੀ ਪੰਚਾਇਤ।
ਅੱਛਾ।
ਹਾਂ ਜੀ ਹਾਂ।
ਨਹੀਂ ਕਹਿੰਦੇ ਵੀ ਨਹੀਂ ਅਸੀਂ ਤਾਂ ਸਹੀ ਕੀਤਾ
ਹਾਂ ਜੀ ਹਾਂ, ਕਹਿੰਦੇ ਸਹੀ ਕੀਤਾ ਅਸੀਂ।
ਤੇ ਉਹ ਤਾਂ ਦਿੱਕਤ ਤਾਂ ਹੁਣ ਘਰ ਦੇ ਵਿੱਚ ਆ ਰਹੀ ਹੈਗੀ, ਤੇ ਫਿਰ ਉਹ ਤਾਂ ਇਹ ਸਮਝਣੀ ਚਾਹੀਦੀ।
ਮੈਂ ਆਪ ਖੁਦ ਮਿੱਟੀ ਲਿਆ ਕੇ ਛਿੱਟੀ ਹੈ ਜੀ ਆਪਦੇ ਬਾਹਰ ਚ, ਕੋਈ ਕੋਈ ਕੋਈ- ਕਿਸੇ ਸਰਪੰਚ ਨੇ ਨਹੀਂ ਛਿੱਟੀ ਜਾਂ ਕਿਸੇ ਕੋਈ ਪੰਚਾਇਤ ਨੇ ਨਹੀਂ ਛਿੱਟੀ ਜੀ। ਹਾਂ।
ਬਹੁਤ ਵੱਡੀ ਸਮੱਸਿਆ ਹੈਗੀ ਇਹ ਤਾਂ। ਹੋਰ ਵੱਡੀ ਗੱਲ ਆ ਤਾਂ ਬਿਮਾਰੀਆਂ ਵੀ ਬਣਦੀਆਂ ਨੇਗੀਆਂ, ਇੰਨਾ ਗੰਦਾ ਪਾਣੀ ਖੜਾ ਤਾਂ ਵੈਸੇ ਹੀ ਬਹੁਤ ਮਾੜਾ ਹੁੰਦਾ ਹੈਗਾ ਹਨਾ।
ਹਾਂ ਹਾਂ ਹਾਂ, ਬਿਮਾਰੀਆਂ ਲੱਗਣਗੀਆਂ ਜੀ। ਹਾਂ।
ਵੀ ਜੋ ਪਿੰਡ ਦਾ ਸਰਪੰਚ ਆ ਉਹ ਆਰਓ ਤੇ ਕੰਮ ਕਰਦਾ ਤੜਕੇ ਹੱਥ ਨੇ।
ਅੱਛਾ।
ਉਹਨੂੰ ਇਹ ਚੱਕੜਾ ਅਜੇ ਤੱਕ ਦਿਸਿਆ ਨਹੀਂ।
ਦੇਖਿਆ ਨਹੀਂ ਇਹ, ਦੇਖਿਆ ਨਹੀਂ।
ਲੰਘਦਾ ਇੱਥੋਂ ਦੀ।
ਹੂੰ।
ਤੜਕੇ ਵੀ ਆਉਂਦਾ, ਹੱਥ ਨਹੀਂ ਵੀ ਆਉਂਦਾ, ਆਰਓ ਤੋਂ ਪਾਣੀ ਦਾ ਮਤਲਬ ਉਹਨੇ ਲਿਆ ਵਾ ਕੰਮ, ਪਰ ਉਹਨੂੰ ਪਿੰਡ ਦਾ ਇਹ ਚੱਕਰ ਨਹੀਂ ਦਿਸ ਰਿਹਾ।
ਹੂੰ। ਅੱਛਾ।
ਹਾਂਜੀ, ਮੈਂ ਪਹਿਲਾਂ ਖਬਰ ਵੀ ਲਾ ਚੁੱਕਿਆ ਇਹਦੀ।
ਹੂੰ।
ਹੂੰ।
ਨਹੀਂ ਫਿਰ ਇਹ ਤਾਂ ਇਗਨੋਰ ਕਰਨ ਵਾਲੀ ਗੱਲ ਹੋ ਗਈ ਜਾਂ ਕੀ ਉਹਨਾਂ ਨੂੰ ਕਾਰਨ ਕੀ ਆ, ਉਹ ਦੱਸ ਸਕਦੇ ਨੇ ਇਸ ਚੀਜ਼
Actually ਕੀ ਸੀ, ਜੋ ਇਹਦੀ ਮਤਲਬ ਸੀ- ਆਪਣਾ ਸੀਵਰ ਸਿਸਟਮ ਦੀ ਗ੍ਰਾਂਟ ਆਈ ਸੀ, ਉਹ ਜਿਹੜਾ ਮਤਲਬ ਪ੍ਰੋਸੈਸ ਬਣਿਆ ਸੀ ਇਹਦਾ, ਨਕਸ਼ਾ ਬਣਿਆ ਸੀ, ਨਕਸ਼ੇ ਦੇ ਮੁਤਾਬਕ ਇਹ ਪਾਈਪ ਨਹੀਂ ਪਈ, ਉਦੋਂ ਘਟੀਆ ਮਿਆਰ ਦੀ ਪਾਈਪ ਪਈ ਹੈ ਜਿਸ ਕਰਕੇ ਬਲੌਕ ਹੋ ਜਾਂਦਾ, ਹੋਰ ਕੋਈ ਵੱਡਾ ਕਾਰਨ ਨਹੀਂ ਹੈ।
ਹੂੰ। ਹੂੰ। ਹੂੰ।
ਪੈਣੀ ਸੀ, ਇਹਨਾਂ ਨੇ ਪਲਾਸਟਿਕ ਪਾਈਪ ਪਾ ਕੇ ਡੰਗ ਲਾਤਾ ਜੀ।
ਅੱਛਾ, ਮਤਲਬ ਇਹ ਤਾਂ ਇਹ ਫਿਰ ਕੀ ਕਹੀਏ ਵੀ ਪੈਸੇ ਬਚਾਉਣ ਵਾਲਾ ਕੰਮ ਕੀਤਾ।
ਬਿਲਕੁਲ ਜੀ, ਬਚਾਏ ਆ ਪੈਸੇ। ਹੁਣ ਪਿੱਛੇ ਜਦੋਂ ਸਟਾਰਟਿੰਗ ਦੇ ਕਹਿਤੀ ਹੈ ਮੈਮ, ਉਹਨਾਂ ਨੇ ਅੱਠ ਇੰਚੀ ਪਾਤੀ, ਫਿਰ ਫਿਰ ਛੇ ਇੰਚੀ ਪਾਤੀ, ਹੁਣ ਇੱਥੇ ਆ ਕੇ ਚਾਰ ਇੰਚੀ ਪਾਤੀ।
ਹਾਂ।
ਹੁਣ ਪਾਣੀ ਨਿਕਲੂਗਾ ਕਿੱਥੇ ਜੀ ਪਲਾਸਟਿਕ ਦੀ ਪਾਈਪ ਵਿੱਚ?
ਹੂੰ। ਹੂੰ।
ਆਪਦੇ ਵਾਲੇ ਪਾਸੇ ਵਧੀਆ ਪਾਲੀਆਂ ਸੀਮੈਂਟ ਦੀਆਂ ਪਾਈਪਾਂ ਹੀ ਪੱਕੀਆਂ।
ਅੱਛਾ।
ਗੋਲ ਢੱਕਣ ਲਾਏ ਆ ਸਾਡੇ, ਕੋਈ ਆ ਕੋਈ ਬੱਚਾ ਕੋਈ ਡਿੱਗ ਪਏ, ਕੋਈ ਕੁਛ ਹੋਵੇ।
ਆ ਦੇਖੋ, ਆ ਤਾਂ ਬਹੁਤ ਹੀ ਮੈਂ ਕਹਿੰਨੀ ਆ ਵੀ ਦੇਖੋ ਹੈ ਬੰਦਾ ਤੁਰਿਆ ਫਿਰਦਾ ਰਾਤ ਨੂੰ ਕਈ ਵਾਰ ਨਹੀਂ ਪਤਾ ਲੱਗਦਾ, ਇਹ ਤਾਂ ਡਿੱਗਣ ਵਾਲਾ ਕੰਮ ਆਗਾ, ਦੱਸੋ।
ਇਹ ਹੈ ਨਾ ਜੀ, ਇਹਨਾਂ ਨੇ ਪੰਜ ਚਾਰ ਲੱਖ ਰੁਪਏ ਲਾਤਾ, ਪੰਜਾਹ ਲੱਖ ਆਇਆ ਸੀਗਾ, ਕੁਝ ਪਲਾਟ ਖਰੀਦ ਲਏ ਇਹਨਾਂ ਨੇ।
ਅੱਛਾ।
ਹਾਂ, ਪਲਾਟ ਖਰੀਦੇ ਪਏ ਇਹਨਾਂ ਦੇ।
ਤੇ ਕੋਈ ਮਤਲਬ ਪਿੰਡ ਵਾਸਤੇ ਨਹੀਂ ਕੁਛ ਲਾਇਆ ਹੈਗਾ?
ਹਾਂ, ਪਿੰਡ 'ਚ ਲਾਏ ਨਹੀਂ, ਪੰਜ ਲੱਖ ਰੁਪਏ ਲਾਏ ਸਾਰੀਆਂ ਪਾਈਪਾਂ ਤੇ।
ਫਾਰਮੈਲਿਟੀ ਪੂਰੀ ਕੀਤੀ ਹੋਈ ਹੈ ਜੀ।
ਛੱਪੜ ਤੇ ਛੱਪੜ ਤੇ ਗੰਦਾ ਨਾਲਾ ਹੋਇਆ ਭਾਈ।
ਹੂੰ।
ਹੁਣ ਐ- ਐਵੇਂ ਜੋ ਕੋਲੇ ਨੰਗੇ ਚੱਲ ਕੇ ਦੇਖ ਲਓ, ਛੱਪੜ ਕੋਲੇ ਮੇਰੇ ਬਾਹਰ ਮੂਹਰੇ ਇਹ ਪਾਣੀ ਖੜਾ।
ਇੱਥੋਂ ਇੱਕ ਮੀਟਰ ਤੱਕ ਆਪਾਂ ਜਾਵਾਂਗੇ ਕਿ ਆਪਣਾ ਕਿਲੋਮੀਟਰ ਤੱਕ ਜਾਵਾਂਗੇ, ਸਾਰੇ ਤੁਹਾਨੂੰ ਪਾਣੀ ਮਿਲੂਗਾ।
ਔਖਾ ਹੋਇਆ ਵਾ।
ਹਾਂ, ਤੁਹਾਨੂੰ ਦਿਖਾਉਂਦੇ ਹਾਂ, ਗਾਹਾਂ ਵੀ ਦਿਖਾਉਂਦੇ ਹਾਂ ਅੱਗੇ ਬਗਾ।
ਚਲੋ ਅੱਗੇ ਚੱਲਦੇ ਆ, ਪਰ ਆ ਬਹੁਤ ਕਹਿ ਲਈਏ ਕਿ ਇਹਨੂੰ ਢੱਕਣਾ ਤਾਂ ਚਾਹੀਦਾ ਸੀ, ਕੋਈ ਜਵਾਕ ਨਿਆਣਾ ਕੋਈ ਡਿੱਗ ਜੇ, ਕੋਈ ਚਲੋ ਕੋਈ ਜਾਨਵਰ ਕੋਈ ਅ, ਫਿਰਦੇ ਹੁੰਦੇ ਨੇ, ਉਹ ਡਿੱਗ ਜਾਣ।
ਵਿੱਚ ਕਈ ਵਾਰੀ ਕੁੱਤੇ ਡਿੱਗ ਪੈਂਦੇ ਆ ਜੀ, ਕਤੂਰੇ ਛੋਟੇ ਛੋਟੇ।
ਹਾਂ।
ਹਾਂ, ਫਿਰ ਉਹ ਵਿੱਚ ਫਸ ਜਾਂਦੇ ਆ ਜੀ, ਫਿਰ ਉਹਨੂੰ ਕੱਢੂ ਕੌਣ ਜੀ ਉਹਨਾਂ ਨੂੰ?
ਬਿਲਕੁਲ, ਕਿ ਵੀ ਇਹ ਭਰ ਜਾਂਦੀ ਹੈਗੀ ਪੂਰੀ।
ਜਮਾਂ ਜੀ ਫੁੱਲ, ਇੱਥੋਂ ਤੱਕ ਸਲਵਾਰਾਂ ਵੀ ਭਿੱਜ ਜਾਂਦੀਆਂ ਗੀਆਂ ਬੁੜੀਆਂ ਦੀਆਂ ਮੀਂਹ ਦੇ ਵਿੱਚ ਵੀ ਤੇ ਊਂ ਵੀ। ਆ ਜਦੋਂ ਨਾਲਾ ਤੋਂ ਭਰ ਜਾਂਦਾਗਾ, ਨਿਕਲਦਾ ਨਹੀਂ, ਐਡਾ ਐਡਾ ਗੰਦ ਆ ਵੇਖ ਰੂੜੀਆਂ ਨੂੰ, ਫਿਰ ਕਿੱਧਰ ਆ ਗਏ ਸੀ?
ਹੂੰ।
ਆ ਬਾੜਾ ਜੀ।
ਹੂੰ।
ਤੇ ਇੱਧ- ਪੂਰਾ ਐਡਾ ਐਡਾ ਪਾਣੀ ਹੋ ਉੱਥੋਂ ਤੱਕ, ਰੇੜੀ ਤੋਂ ਪਰੇ ਤੱਕ ਆ, ਗੰਦਾ ਪਾਣੀ।
ਗੰਦਾ।
ਉਵੇਂ ਜਿੱਕਰ ਗੰਦੇ ਪਾਣੀ 'ਚ ਤੁਰੀਆਂ ਫਿਰਦੀਆਂ, ਗਾਂਹ ਜਾ ਕੇ ਹੋਰ ਪਾਣੀ ਪਾ ਕੇ ਪੈਰ ਧੋ ਲੈਂਦੀਆਂ ਗੀਆਂ, ਬਿੰਦੇ ਬਿੰਦੇ ਲੀੜੇ ਲਾਉਣੀਆਂ, ਮੁਸ਼ਕ ਮਾਰਦਾ ਗਾ।
ਹਾਂ।
ਫਿਰ ਸਾਡੇ ਕੋਈ ਵੱਸ ਦੀ ਗੱਲ ਨਹੀਂ ਜੀ ਹੁਣ।
ਬਿਲਕੁਲ, ਤੇ ਫਿਰ ਆ ਜਿਹੜੀ ਆਹ ਹੈ, ਫਿਰ ਤੁਸੀਂ ਆਪ ਪਾਈ ਹੈ
ਇਹ ਜੀ ਅਸੀਂ ਜਦੋਂ ਆਹ ਘਰ ਪਾਉਂਦੇ ਸੀਗੇ ਤੇ ਵਿਆਹ ਸੀ ਮੁੰਡੇ ਦਾ, ਉਦੋਂ ਸਿੱਟੀ ਮਿੱਟੀ ਆਪ।
ਹੂੰ, ਇਹ ਤਾਂ ਬਾਹਲਾ ਵਿਆਹ ਸ਼ਾਦੀਆਂ ਵਾਲਿਆਂ ਨੂੰ ਵੀ ਔਖਾ ਹੋ ਗਿਆ ਫਿਰ ਤਾਂ, ਕਹਿਣਗੇ ਪਿੰਡ ਦਾ ਤਾਂ ਆਹ ਹਾਲ ਹੈ ਵੀ ਕਿਵੇਂ ਕਰਾਂਗੇ ਵਿਆਹ।
ਪੁੱਛਣਾ ਜਿਹੜਾ ਪੰਜਾਹ ਲੱਖ ਆਇਆ ਉਹ ਲਾਇਆ ਕਿੱਥੇ ਆ?
ਹਾਂ, ਬਹੁਤ ਅਸੀਂ ਜੀ ਔਖੇ ਐ, ਜਿੰਨੇ ਵੀ ਆਖੋ ਅਸੀਂ ਓਨੇ ਔਖੇ ਐ ਇੱਥੇ। ਫਿਰ ਤਾਂ ਜੀ ਕਰਦਾ ਵੀ ਬਾਹਰ ਨਿਕਲ ਜੀਏ, ਗੰਦ ਦਾ ਵੀ ਮੁਸ਼ਕ ਮਾਰਦਾ ਇੱਥੋਂ।
ਹਾਂਜੀ।
ਦੇਖੋ ਆਹ ਬੁੜੀਆਂ ਜੀ ਜਿਹੜੇ ਇਹ ਮਹੱਲਾ ਹੈ, ਇਹ ਸਾਰੇ ਇੱਥੋਂ ਦੀ ਆਪਦੇ ਘਰੇ ਜਾਂਦੀਆਂ ਨੇ।
ਠੀਕ ਹੈ।
ਗੋਹਾ ਸਿੱਟਣ। ਉਦੋਂ ਗਾਂ ਜੀ ਮੇਰੇ ਰੋਣੀ ਪਾਸੇ ਮਕਾਨ ਆ ਗਿਆ, ਆਹ ਆ ਗਿਆ, ਇੱਧਰ ਲਾ ਗਿਆ।
ਇੱਥੋਂ ਟੱਪ ਕੇ ਜਾਣਾ ਪੈਂਦਾ ਤਾਂ ਬਾਹਲਾ ਔਖਾ ਹੈਗਾ, ਇੰਨਾ ਭਾਰ ਉਤੋਂ ਚੱਕਿਆ ਹੁੰਦਾ, ਉੱਤੇ ਇੰਨਾ ਗੰਦ ਹੈਗਾ ਇੱਥੇ ਬਣਿਆ।
ਸਾਡਾ ਘਰ ਹੈ ਜੀ, ਅਸੀਂ ਲੰਘਦੇ ਆ, ਸਾਨੂੰ ਹੀ ਪਤਾ ਜੀ। ਰਾਤ ਨੂੰ ਵੀ ਜਾਂਦੇ, ਦਿਨੇ ਵੀ ਜਾਂਦੇ, ਸਾਨੂੰ ਹੀ ਪਤਾ ਜੀ ਜਿਵੇਂ ਲੰਘਦੇ ਆ ਜੀ। ਬੱਚੇ ਵੀ ਲੰਘਦੇ ਆ, ਸਵੇਰੇ ਟਪਾਨੇ ਆ, ਮਸਾਂ ਟਪਾਨੇ ਬੱਚੇ ਸਕੂਲ ਵੇਲੇ। ਬਹੁਤ ਔਖਾ ਹੈ ਜੀ ਸਾਨੂੰ ਤਾਂ। ਬ- ਗੋਹਾ ਕੂੜਾ ਸਿੱਟਦੇ ਆ, ਇੰਨੇ ਔਖੇ ਆ ਜੀ, ਹੱਦ ਤੋਂ ਜ਼ਿਆਦਾ ਔਖੇ ਆ ਅਸੀਂ ਤਾਂ।
ਸਾਡੇ ਬੱਚਿਆਂ ਦਾ ਵੀ ਔਖਾ ਹੈ, ਮੱਛਰ ਖਾਂਦਾ, ਬੱਚੇ ਬਿਮਾਰ ਹੋਈ ਜਾਂਦੇ ਆ। ਠੀਕ ਹੈ, ਇਹ ਥੋੜੀ Sarpanch ਆਪਦਾ ਕੰਮ ਕਰ ਗਿਆ, ਸਰਪੰਚ ਵੱਡੇ ਨਾਲੇ ਨਹੀਂ ਬਣਾਏ ਨਹੀਂ ਸੀ, ਉਹ ਤਾਂ ਸਰਪੰਚ ਬਣੀ ਜਾਂਦੇ ਆ ਪਿੰਡ ਤੇ ਥਾਂ ਥਾਂ ਤੇ ਗੱਲ ਕੋਈ ਸੁਣਦਾ ਨਹੀਂ ਸਾਡੀ।
ਕੋਈ ਨਹੀਂ ਸੁਣਦਾ, ਕੋਈ ਨਹੀਂ ਸੁਣਦਾ ਸਾਡੀ ਗੱਲ। ਮਸਾਂ ਟੱਪਦੇ ਅਸੀਂ ਬੁੱਢੇ ਠੇਰੇ ਇੱਥੇ ਡਿੱਗ
ਆ ਜਾਓ ਵੀਰਪਾਲ, ਆ ਜਾਓ, ਕੋਈ ਗੱਲ ਨਹੀਂ, ਆ ਜਾਓ।
ਇਹ ਤਾਂ ਬਹੁਤ ਹੀ ਸੱਟ ਵਜਾਉਣ ਵਾਲੀ ਗੱਲ ਹੈਗੀ ਕੋਈ।
ਕੱਲ ਪਰਸੋਂ ਮੈਂ ਡਿੱਗੀ ਆ ਜੀ।
ਅੱਛਾ।
ਆਪ ਡਿੱਗੀ ਆ ਜੀ ਮੈਂ ਖੁਦ। ਤੁਸੀਂ ਆਪ ਹੀ ਦੇਖ ਲਓ ਹੁਣ ਮੈਡਮ, ਤੁਹਾਨੂੰ ਦਿਸੀ ਜਾਂਦਾ ਸਾਰਾ ਕੁਝ। ਹੁਣ ਹੁਣ ਮਿਸਤਰੀ ਲੱਗਿਆ ਹੋਇਆ ਹੈ, ਵੀਹ ਗੇੜੇ ਲੱਗਦੇ ਆ ਮੇਰੇ ਦਿਨ ਰਾਤ, ਵੀਹ ਗੇੜੇ ਜੀ ਮਿਸਤਰੀ ਲੱਗਿਆ ਹੋਇਆ ਜੀ ਮੇਰੇ ਘਰੇ। ਤੁਸੀਂ ਆਪ ਹੀ ਦੇਖ ਲਓ ਹੁਣ, ਗਰੀਬ ਦੀ ਮਜਬੂਰੀ ਸਮਝੋ ਹੁਣ ਤੁਸੀਂ।
ਕੀ ਕਰੀਏ ਹੁਣ ਅਸੀਂ?
ਆ ਜਾਓ।
ਬੁਰਾ ਹਾਲ ਹੈ ਸਾਡਾ ਤਾਂ।
ਆ ਜਾਓ, ਆ ਜਾਓ।
ਬਹੁਤ ਔਖਾ, ਨਿੱਕੇ ਨਿੱਕੇ ਬੱਚੇ ਵੀ ਦੇਖੋ ਖੜੇ ਹੈਗੇ।
ਆਹ ਹੈ ਜੀ, ਟਪਾਣੇ ਬਹੁਤ ਔਖੇ ਆ, ਦੇਖ ਲਓ, ਪੁੱਛ ਲਓ ਇਹਨਾਂ ਨੂੰ। ਬੋਲ ਪੁੱਤ, ਕੋਈ ਗੱਲ ਨਹੀਂ, ਟੱਪਣਾ ਕਿੰਨਾ ਔਖਾ ਹੈ?
ਔਖਾ ਹੀ ਹੈ ਸਾਰਿਆਂ ਨੂੰ। ਮੇਰੇ ਤਾਂ ਆਪ ਦੋ ਤਿੰਨ ਵਾਰਾਂ ਡਿੱਗੀ ਆ ਮੈਂ ਤਾਂ।
ਡਿੱਗੇ? ਤੁਸੀਂ ਡਿੱਗੇ ਵੀ ਆ?
ਮੈਂ ਤਾਂ ਢੋਈ ਹਿੱਲੀ ਪਈ ਐ। ਲੰਗਾ ਤਾਂ ਹੈ ਨਹੀਂ, ਅਸੀਂ ਕੰਮ ਵੀ ਕਰਨਾ ਹੈ। ਹੁਣ ਕਿਵੇਂ ਲੰਘਿਆ ਦੱਸ ਦੋ, ਕਿਤੇ ਹੀ ਲੰਘਾ ਨਹੀਂ ਹੈ। ਠੀਕ ਹੈ, ਜਿੰਨਾ ਮੱਛਰ ਇਕੱਠਾ ਹੁੰਦਾ ਹੈ, ਡੇਮੂ ਬਣਿਆ ਜਾਂਦਾ, ਉਹ ਬੱਚਿਆਂ ਨੂੰ ਲੜਦਾ, ਬਿਮਾਰ ਹੋਈ ਜਾਂਦੇ ਬੱਚੇ।
ਤਾਂ ਬਹੁਤ ਗੰਦਗੀ ਚ ਹੀ ਰਹੇ, ਨਰਕ ਹੀ ਹੈ ਤਾਂ ਫਿਰ ਇੱਕ ਤਰ੍ਹਾਂ ਦਾ ਨਰਕ ਹੀ ਹੈ।
ਨਰਕ ਆ ਜੀ, ਨਰਕ ਆ। ਅਸੀਂ ਤਾਂ ਬੁੱਢੀ ਠੇਰੇ ਇੱਥੇ ਡਿੱਗ ਪਈਏ, ਦੜਾਕਾ ਪੈਂਦਾ ਸਾਡਾ ਤੇ ਕੋਈ ਲੋਟ ਹੀ ਨਹੀਂ ਕਰਦਾ।
ਹਾਂ।
ਕੀ ਕਰੀਏ ਹੁਣ ਅਸੀਂ?
ਜਦੋਂ ਸਾਫ਼ ਕਰਾਣੇ, ਸੌ ਸੌ ਰੁਪਏ ਦੇ ਕੇ ਆਪ ਕਰਾਣੇ ਆ ਜੀ ਸਾਫ਼। ਹੁਣ ਗਰੀਬ ਸੌ ਰੁਪਏ ਕਮਾ ਕੇ ਘਰ ਚਲਾਵੇ ਕਿ ਇਹਨਾਂ ਨੂੰ ਦੇਵੇ?
ਦੇਣਾ ਔਖਾ ਹੈ ਸਾਨੂੰ।
ਤੁਸੀਂ ਆਪ ਹੀ ਦੇਖੋ।
ਸਾਨੂੰ ਸੌ ਸੌ ਵੀ ਦੇਣਾ ਔਖਾ, ਪੰਜਾਹ ਵੀ ਔਖੇ ਹੈ, ਕਿਉਂ ਸਾਰੇ ਦਿਹਾੜੀ ਵਾਲੇ ਐ ਨਹੀਂ ਵੀ ਦੂਜੇ ਦਿਨ ਹੋਇਆ ਪੰਜਾਹ ਦੇ ਤੇ ਸੌ ਦੇ, ਅਸੀਂ ਕਿੱਥੋਂ ਦੀਏ ਫਿਰ?
ਹਾਂ, ਦਿਹਾੜੀ ਕਰਕੇ ਖਾਂਦੇ ਅਸੀਂ, ਗਰੀਬ ਹੈਗੇ। ਸਾਡੇ ਕੀ ਹੈਗਾ ਕਿ ਜ਼ਮੀਨਾਂ ਪਈ ਹੈ ਸਾਡੇ ਘਰੇ ਵੀ, ਇਹ ਜ਼ਮੀਨ ਪਈ ਹੈ, ਉਹ ਖਾ ਲਾਂਗੇ ਲੈ ਲੈ ਕੇ। ਦਿਹਾੜੀ ਕਰ ਲੈ ਖਾ ਲੈਣੀ, ਬੈਠੇ ਰਹਿਣੀ।
ਨਹੀਂ ਜੀ, ਆਪ ਫਿਰ ਆਪ ਹੀ ਕਰਾਉਣੇ ਆ ਪਿੰਡ ਦੇ ਕੰਮ, ਫਿਰ ਵੋਟਾਂ ਪਾਉਣ ਦੀ ਕੀ ਲੋੜ ਹੈਗੀ, ਸਰਪੰਚ ਲੱਭਣ ਦੀ ਕੀ ਲੋੜ ਆ, ਫਿਰ ਕੀ ਲੋੜ ਆ?
ਨਹੀਂ, ਸਹੀ ਗੱਲ ਆ, ਜਦੋਂ ਮੰਨ ਕੇ ਚੱਲੋ ਵੋਟਾਂ ਆਉਂਦੀਆਂ ਉਦੋਂ ਸਾਰੇ ਆ ਜਾਂਦੇ ਆ, ਕੋਈ ਇੱਥੇ ਵੋਟਾਂ ਮੰਗਣ ਸਰਪੰਚ ਵੀ ਆਇਆ, ਮੈਂਬਰ ਵੀ ਆ ਜਾਂਦੇ ਆ। ਅੱਜ ਉਹਨਾਂ ਨੂੰ ਆਹ ਦਿਖ ਨਹੀਂ ਰਿਹਾ ਵੀ ਇੱਥੇ ਗੰਦ ਪੈ ਰਿਹਾ, ਇੱਥੇ ਬੱਚੇ ਲੰਘਦੇ ਆ, ਬਿਮਾਰ ਹੁੰਦੇ ਆ ਜੀ, ਮੱਛਰ ਫੈਲਦਾਗਾ।
ਤੇ ਗੇੜਾ ਮਾਰਿਆ ਨਹੀਂ ਮੁੜ ਕੇ ਕਿਸੇ ਵਿਧਾਇਕ ਨੇ ਵੀ ਨਹੀਂ ਗੇੜਾ ਮਾਰਿਆ?
ਨਹੀਂ ਨਹੀਂ, ਕਿਸੇ ਨੇ ਨਹੀਂ ਮਾਰਿਆ ਜੀ।
ਗੱਲ ਕੋਈ ਨਹੀਂ ਸੁਣਦਾ ਪਿਆ।
ਸਰਕਾਰ ਤਾਂ ਕਹਿੰਦੇ ਪਿੰਡ ਤੋਂ ਚੱਲੂਗੀ ਤੇ ਪਿੰਡ ਦੇ ਵਿੱਚ ਤਾਂ ਆਹ ਕੁਝ ਚੱਲੀ ਜਾਂਦਾ ਹੈ।
ਜਿੱਥੇ ਮੰਨ ਕੇ ਚੱਲੋ ਦਸ ਦਸ ਬਾਰਾਂ ਬਾਰਾਂ ਇੰਚਾਂ ਦੀਆਂ ਪਾਈਪਾਂ ਹੋਣੀਆਂ ਚਾਹੀਦੀਆਂ, ਉੱਥੇ ਤਿੰਨ ਤਿੰਨ ਇੰਚੀਆਂ ਪਾਈਪਾਂ ਜੀ।
ਉਹ ਕੀ ਕਰਨਗੇ?
ਹਾਂ।
ਸਭ ਨੇ ਰਲ ਕੇ ਖਾਧੀ ਹੈ ਜੀ।
ਤਿੰਨ ਤਿੰਨ ਇੰਚ ਦੀਆਂ ਪੈਪਾਂ ਕੀ ਕਰਨਗੀਆਂ ਜੀ?
ਹਾਂ, ਤੇ ਜਾਓਗੇ।
ਝੀਲਾਂ 'ਚ ਬਠਿੰਡੇ ਚੱਲਦੀਆਂ, ਉਦਾਂ ਦੀਆਂ ਕਿਸ਼ਤੀਆਂ ਦੇ ਦੇਣ ਤੇ ਪਾਣੀ ਦੇ ਭਰ ਦੇਣ, ਅਸੀਂ ਨਾਲੇ ਤਾਂ ਸਾਡੇ ਬੱਚੇ ਖੁਸ਼ ਹੋ ਜਾਣਗੇ ਤੇ ਨਾਲੇ ਅਸੀਂ ਆਮ ਆਮ ਨੂੰ ਜਾਣਾ ਕਰ ਲਿਆ ਕਰਾਂਗੇ।
ਤੇ ਫਿਰ ਹੁਣ ਆਹੀ ਕਰਨਾ ਪੈਣਾ ਹੋਰ ਤਾਂ।
ਬਸ ਇੱਦਾਂ ਹੀ ਆ, ਫਿਰ ਥੋੜਾ ਜਿਹਾ ਵਧਾ ਦੇਣ ਕੰਮ ਥੋੜਾ ਜਿਹਾ ਹੋਰ, ਨਾਲੇ ਸਾਡਾ ਮਨੋਰੰਜਨ ਹੋ ਜਾਇਆ ਕਰੇ ਵਧੀਆ ਇੱਥੇ, ਨਾਲੇ ਬੱਚੇ ਖੁਸ਼।
ਹਾਂ। ਸਹੀ ਹੈ। ਇਹ ਤੇ ਜਵਾਕਾਂ ਦੇ ਸਕੂਲ ਨੂੰ ਰਸਤਾ ਕਹਿੰਦੇ ਜਾਂਦਾ ਇੱਧਰ ਦੀ। ਜਵਾਕ ਬੇਟਾ ਸਕੂਲ ਜਾਂਦੇ ਹੋਗੇ ਸਵੇਰੇ ਤੇ ਫਿਰ ਇੱਧਰੋਂ ਦੀ ਕਿਵੇਂ ਲੰਘ ਕੇ ਜਾਂਦੇ ਹੋ ਤੁਸੀਂ?
ਇੱਧਰ ਦੀ ਜਾਂਦੇ ਹਾਂ।
ਅੱਛਾ ਇਹ- ਅੱਛਾ, ਮੀਂਹ ਵੇਲੇ ਔਖਾ ਹੋ ਜਾਂਦਾ ਹੈਗਾ। ਤੇ ਜੇ ਇੱਧਰ ਨੂੰ ਫਿਰ ਇੱਧਰ ਦੀ ਲੰਘਦੇ ਹੋਗੇ, ਫਿਰ ਕਿਵੇਂ ਲੰਘਣਾ ਪੈਂਦਾ ਜੇ ਇੱਧਰ ਦੀ ਆਉਂਦੇ ਹੋਗੇ?
ਇੱਧਰ ਦੀ ਨਹੀਂ ਕਦੇ ਆਉਂਦੇ, ਪਰ ਉੱਧਰ ਦੀ।
ਬੱਚੇ ਤਾਂ ਪਹਿਲੇ ਹੀ ਡਰਦੇ, ਇੱਧਰ ਨਹੀਂ ਆਉਂਦੇ ਹੈਗੇ ਵੀ ਲੰਘਣਾ ਪਊਗਾ।
ਉਹ ਸੜਕ ਤੋਂ ਦੀ ਆਉਂਦੇ ਜੀ, ਪਰੇ ਦੀ।
ਉੱਤੋਂ ਦੀ ਜਾਂਦੇ ਆ?
ਕਿਲੋਮੀਟਰ ਬਗਲ ਕੇ ਆਉਣਾ ਪੈਂਦਾ ਜੀ ਬੱਚਿਆਂ ਨੂੰ।
ਦੱਸੋ।
ਬੜਾ ਬੁਰਾ ਹਾਲ ਹੈ ਸਾਡੇ।
ਉਹ ਜਿੱਥੋਂ ਆਪਾਂ ਉਧਰੋਂ ਦੁਕਾਨਾਂ ਕੋਲੋਂ ਆਏ ਆ ਜੀ, ਬੱਚੇ ਇੱਧਰਲੇ ਘਰਾਂ ਦੀ ਵੀ ਉੱਧਰ ਦੀ ਹੋ ਕੇ ਆਏ ਜਾਂਦੇ ਨੇ ਸੜਕ।
ਅੱਛਾ।
ਕਦੇ ਉੱਥੇ ਚੜਾ ਕੇ ਆਉਣੇ ਪੈਂਦੇ ਆ ਜੀ।
ਹਾਂ।
ਉੱਥੇ ਜਾ ਕੇ ਨਾ ਸੜਕ ਵੱਡੀ ਤੇ ਉੱਥੇ ਚੜਾ ਕੇ ਆਉਣੇ ਪੈਂਦੇ ਨੇ।
ਤੁਸੀਂ ਦੇਖ ਲਓ ਵੀ ਉਧਰ ਕਿੰਨਾ ਟ੍ਰੈਫਿਕ ਚੱਲਦਾਗਾ, ਸਾਰਾ ਕੁਝ ਉਧਰ ਦੀ ਬੱਚੇ ਬਗਲ ਕੇ ਜਾਂਦੇ ਆ, ਕਿੱਥੇ ਇਧਰੋਂ ਦੀ ਜਾਣਾ ਚਾਹੀਦਾ ਬੱਚਿਆਂ ਨੂੰ। ਹਾਂ, ਜਦੋਂ
ਸ਼ਾਰਟਕਟ ਹੈ, ਕਿਤੇ ਉੱਤੋਂ ਦੀ ਹੋ ਕੇ ਜਾਣਾ ਪੈਂਦਾ ਹੈਗਾ ਨਾ।
ਆਹ ਦੇਖੋ ਢੱਕਣ ਲਾਏ ਵਿੱਚ ਸਾਡੇ ਇੱਧਰ।
ਆਹ ਦੇਖ ਲਓ ਹੁਣ ਆਹ ਜਵਾਕ ਖੜਾ ਹੈਗਾ, ਇਹਨੂੰ ਪਤਾ ਨਹੀਂ ਅਚਨਚੇਤ ਜੇ ਬੱਚਾ ਕੋਈ ਅ- ਹੋ ਜੇ ਇਦਾਂ ਦੀ ਕੋਈ ਗੱਲ ਹੈ ਨਾ, ਵੀ ਟੱਕਣ ਹੀ ਨਹੀਂ ਲਾਏ ਹੈਗੇ, ਕਮਾਲ ਲਿਆ ਕੇ ਰੱਖ ਤੇ ਇੱਥੇ ਤਾਂ ਹੈ ਨਹੀਂ, ਤਾਂ ਦਿਖ ਹੀ ਨਹੀਂ ਰਿਹਾ ਕੋਈ।
ਵੀ ਇੱਧਰ ਕਰ ਸਕਦੇ ਸਾਈਡ ਤੋਂ ਵੀ ਇੱਧਰ ਪਾਣੀ ਖੜਾ ਐਂ ਦੀ ਕਰ ਦਈਏ।
ਬੰਦਾ ਮੀਂਹ ਪੈਂਦਾ, ਜੋ ਮੀਂਹ ਬਾਹਲਾ ਪੈਂਦਾ ਨਾ, ਐ ਹੋ ਵੀ ਸਕਦਾ, ਪਰ ਡਿੱਗ ਵੀ ਸਕਦਾ ਹੈਗਾ।
ਨਾ ਕੋਈ ਰਾਤ ਨੂੰ ਕੋਈ ਲਾਈਟਾਂ ਦਾ ਪ੍ਰਬੰਧ ਆ ਵੀ ਇੱਥੇ ਕੋਈ ਲਾਈਟਾਂ ਲੱਗ ਜਾਣ ਜਾਂ ਕੋਈ ਹੋਰ ਹੋ ਜੇ। ਵੋਟਾਂ ਵੇਲੇ ਸਾਰਾ ਕੁਝ ਦਿਸ ਜਾਂਦਾ ਆ, ਗਲੀਆਂ ਵੀ ਦਿਸ ਜਾਂਦੀਆਂ, ਸਾਰਾ ਕੁਝ ਦਿਸ ਜਾਂਦਾ ਇਹਨਾਂ ਨੂੰ ਵੀ ਇੱਥੇ ਬੰਦੇ ਰਹਿੰਦੇ ਆ, ਇੱਥੇ ਵੀ ਜਾ ਆਈਏ, ਇੱਥੇ ਵੀ ਜਾ ਆਈਏ। ਨਾ ਕੋਈ ਇੱਥੇ ਕੋਈ ਲਾਈਟਾਂ ਦਾ ਪ੍ਰਬੰਧ ਆ। ਇੱਥੇ ਪਾਣੀ ਦੇਖ ਲਓ, ਇਦਾਂ ਤੁਸੀਂ ਗੰਦ ਪਿਆ ਹੋਇਆ ਹੈਗਾ।
ਗਾਹਾਂ ਦੇਖੋ ਜੀ।
ਹੂੰ।
ਹਾਂ, ਇਹਨੂੰ ਪੁੱਛ ਲਓ ਵੀ ਕਿੰਨੇ ਕੁ ਸੌਖੇ ਨੇ ਇੱਥੇ।
ਐਂ ਹਾਲ ਰਹਿੰਦਾ ਇੱਥੇ ਹਰ ਵਕਤ।
ਹੂੰ।
ਹੈ, ਪਾਣੀ ਖੜਾ ਰਹਿੰਦਾ ਹਰ ਵਕਤ।
ਨਹੀਂ ਫਿਰ ਜੀ ਮੰਨ ਲਓ ਕਈ ਵਾਰ ਰਿਸ਼ਤੇਦਾਰਾਂ ਨੂੰ ਵੀ ਫੋਨ ਕਰਦੇ ਹੋ, ਜੋ ਕਹਿੰਦੇ ਹੋਣ ਅਸੀਂ ਤੁਹਾਡੇ ਆਉਣਾ, ਤੁਸੀਂ ਤਾਂ ਪਹਿਲਾਂ ਹੀ ਸੋਚ ਲੈਂਦੇ ਹੋਵੋਗੇ ਵੀ ਭਾਈ ਇੱਥੇ ਆਏ ਹੋ ਤਾਂ ਹਾਲ ਆ।
ਤੇ ਆਉਂਦੇ ਨਹੀਂ ਹੁਣ ਗੱਡੀ ਉੱਧਰ ਉੱਧਰ ਕਢਾ ਕੇ ਨਾ ਮੁੰਡਾ ਅੱਜ ਉੱਧਰ ਗੱਡੀ ਕੋਠਿਆਂ ਤੋਂ ਆਉਂਦੀ ਆਇਆ ਹੈਗਾ। ਹੈਂ।
ਨਹੀਂ, ਇਹ ਤਾਂ ਉਹੀ ਤਾਂ ਮੈਂ ਕਹਿ ਰਹੀ ਵੀ ਕੱਲ ਨੂੰ ਕੋਈ ਰਿਸ਼ਤਾ ਰੁਸ਼ਤਾ ਹੁੰਦਾ ਹੋਵੇ ਪਿੰਡ 'ਚ, ਕੋਈ ਵਿਆਹ, ਕੋਈ ਸੀਜ਼ਨ ਹੋ, ਵਿਆਹ ਵਾਲਾ ਆ ਗਿਆ ਹੈ।
ਆਹ ਕਿਹੜੀ ਕਰਦਾ ਕੋਈ ਹੈਗਾ ਸੜੇ ਪਿੰਡ ਚ ਕੌਣ ਕਰਦਾ ਵੀ ਸਾਡੀ ਕੁੜੀ ਡਬੋਣੀ ਆ ਅਸੀਂ।
ਹਾਂ।
ਚਾਰ ਰੁਪਏ ਪੈਸਿਆਂ ਚ ਲਾਉਣੇ ਆ ਵੀ ਜਾਂ ਰਿਸ਼ਤੇਦਾਰ ਵਿਆਹ ਕਿੱਥੇ ਕਰੀਏ, ਪੈਸੇ ਚ ਪੈਸੇ ਲਾਉਣੇ ਆ ਅਸੀਂ ਇਹ ਗੰਦ ਦੇ ਮਾਰੇ।
ਇੱਥੇ ਬੰਦਾ ਸਾਰਾ ਪਰਿਵਾਰ ਇਕੱਠਾ ਕਰਦਾ ਸੀਗਾ ਜੀ, ਹੁਣ ਆ ਕੇ ਪੈਲਸਾਂ 'ਚ ਪੈਸੇ ਲਾਉਣੇ ਪੈਂਦੇ ਆ ਸਭ ਨੂੰ।
ਹੂੰ, ਕਿਤੇ ਤਾਂ ਪਿੰਡ 'ਚ ਇਕੱਠੇ ਵਿਆਹ
ਹਾਂ ਕਿਤੇ ਹਾਂ ਵੀ ਸਾਰੇ ਪਿੰਡ ਦੇ ਵੀ ਆ ਜਾਂਦੇ ਸੀਗੇ।
ਆਪ ਨੂੰ ਸ਼ਰਮ ਆਉਂਦੀ ਹੈ ਵੀ ਇੱਥੇ ਕਿਵੇਂ ਲਿਆਵਾਂਗੇ।
ਕਿਵੇਂ ਲਿਆਈਏ।
ਇਹ ਤਾਂ ਗੱਲ ਮੰਨ ਲਈ ਵੀ ਵਿਆਹ ਸ਼ਾਹ ਕਰ ਲਾਂਗੇ, ਜਿਹੜੀ ਕੋਈ ਗਮੀ ਸਾਡੀ ਕੋਈ ਬਜ਼ੁਰਗ ਮਰਿਆ ਹੁੰਦਾ ਜਾਂ ਕੋਈ ਮੁੰਡਾ, ਉਦੋਂ ਫਿਰ ਗੱਡੀਆਂ ਬਾਹਾਂ ਖਲਿਆਰ ਕੇ ਉਹਨੇ ਤੁਰ ਕੇ ਆਉਂਦੇ ਨੇ ਮਸਾਂ ਅਗਲੇ ਦੇ ਘਰੇ। ਦੱਸੋ ਇਹ ਹਾਲ ਆ ਸਾਡੇ ਪਿੰਡ ਦਾ।
ਹੂੰ। ਇਹ ਤੁਸੀਂ ਹਾਂ
ਇਹ ਅਸੀਂ ਖੁਦ ਪਾਈ ਹੈ ਜੀ ਭਰਤ।
ਹੂੰ।
ਹਾਂਜੀ, ਕੋਈ ਜਦੋਂ ਸਾਡੇ ਗੰਦਾ ਪਾਣੀ ਘਰੇ ਆਉਣ ਲੱਗ ਗਿਆ ਫਿਰ ਪਾਈਏ ਜੀ। ਆ ਇੱਥੋਂ ਇੱਥੋਂ ਤੱਕ ਪਾਣੀ ਸਾਰੀ ਗਲੀ ਉੱਥੋਂ ਤੱਕ ਭਰ ਜਾਂਦੀ ਹੈ ਜੀ ਇਹ ਸਾਰੀ, ਜਦੋਂ ਪਾਣੀ ਆ ਜਾਂਦਾ। ਆਹ ਦੇਖੋ ਸਾਡੀ ਕੰਧਾਂ ਦਾ ਹਾਲ ਜੀ, ਦੇਖੋ ਕੀ ਹਾਲ ਕਰ ਰੱਖਿਆ ਸਾਰੇ।
ਇਹ ਤਾਂ ਅੰਦਰੋਂ ਕੰਧਾਂ ਸਾਰੇ ਨਿਉ
ਸਾਰਾ ਜੀ ਮਕਾਨ ਹੋਰ ਜੀ ਸਾਰਾ ਜੀ, ਕੋਈ ਕੋਈ ਸੁਣਵਾਈ ਨਹੀਂ। ਆ ਦੇਖੋ ਨਿਸ਼ਾਨ ਪਿਆ ਜੀ ਪਾਣੀ ਦਾ ਸਾਰਾ।
ਬਹੁਤ ਗਲਤ ਹੈਗਾ। ਤਾਂ ਫਿਰ ਕਿੰਨਾ ਕੁ ਟਾਈਮ ਸਰੂਗਾ ਪਰਤ ਪਾ ਪਾ ਕੇ, ਕਿ ਪੱਕਾ ਹੱਲ ਹੋਣਾ ਚਾਹੀਦਾ?
ਪਸ਼ੂ ਟੰਡਾ ਹੁੰਦੇ ਆ ਜੀ, ਹਾਰ ਕੇ ਗੋਹਾ ਕਿਹੜਾ ਵਿੱਚ ਦੀ ਪਾਣੀ ਦੇ ਛੱਡਦੇ ਆ ਜੀ, ਹੋਰ ਕੀ ਕਰਕੇ ਫਿਰ ਹੁਣ।
ਅੱਛਾ।
ਹਾਂ।
ਹੂੰ। ਇਹ ਤਾਂ ਤੁਸੀਂ ਆਪ ਹੀ ਕਰ ਰਹੇ ਹੋ, ਪਰ ਮੈਂ ਉਹੀ ਕਹਿ ਰਹੀ ਹਾਂ ਨਾ ਵੀ ਪਰਤ ਪਾਉਣ ਨਾਲ ਕਿੰਨਾ ਕੁ ਟਾਈਮ ਪਾਵਾਂਗੇ, ਵੀ ਕੋਈ ਹੱਲ ਵੀ ਤਾਂ ਹੋਣਾ ਚਾਹੀਦਾ ਹੈ ਨਾ।
ਹਾਂ ਦੇਖੋ ਆਹ ਸੜਕਾਂ ਜੀ, ਆਹ ਸੜਕ ਦਾ ਕੀ ਹਾਲ ਹੈ, ਉਧਰ ਸਾਡੇ ਬੰਨੇ ਕੀ ਹਾਲ ਹੈ।
ਅੱਛਾ, ਇਹ ਸਰਪੰਚ ਦੀ ਗਲੀ ਵਾਲੀ?
ਸਰਪੰਚ ਦੀ ਹੋਰ ਦੁਕਾਨ, ਹੋਰ ਇਹਦੀ ਦੁਕਾਨ ਜੀ, ਉਹ ਟਾਈਮ 'ਚ ਗੱਡੀ ਆਉਂਦੀ ਹੈ ਜਿੱਥੇ ਉੱਥੇ ਸਰਪੰਚ ਦਾ ਘਰ ਹੈਗਾ, ਵਿਚਾਲੇ ਗੋਲ ਟੱਕਰ ਪਾਏ ਨੂੰ ਕਿਤੇ ਦੇਖ ਲਓ ਸਾਰੇ ਲੋਕ ਲੱਗੀ ਵੀ ਹੈ ਟੁੱਟ ਤੇ ਸਾਡਾ ਹਾਲ ਦੇਖ ਲਓ ਕੀ ਹੈ।
ਇੱਥੇ ਤਾਂ ਟੈਲਾਂ ਵੀ ਲੱਗੀਆਂ ਹੋਈਆਂ, ਦਿਖਾਓ ਜਰਾ। ਇਹ ਤਾਂ ਐਂ ਲੱਗਦਾ ਜਿਵੇਂ ਡਿਵੈਲਪ ਪਿੰਡ ਹੁੰਦਾ ਹੈਗਾ, ਤੇ ਪਿੱਛੇ ਜਾ ਕੇ ਦੇਖੀਏ ਤੇ ਜਿਵੇਂ ਕੋਈ ਪਿੰਡ 'ਚ ਆਇਆ ਹੀ ਨਹੀਂ ਹੁੰਦਾ।
ਮੈਂ ਤੈਨੂੰ ਦੱਸੀ ਤਾਂ ਜਾਣਾ ਵੀ ਬੁਰਾ ਹਾਲ ਹੈ ਸਾਡੇ ਪਿੰਡ ਦਾ।
ਇਹ ਉਧਰ ਦੀ ਆਉਂਦੇ ਨੇ ਉੱਤੋਂ ਦੀ, ਹੈਨਾ। ਸੋ ਉਹ ਤੁਹਾਨੂੰ ਵਿਕਾਸ ਦਿਖਾਇਆ ਸੀ, ਹੁਣ ਆਹ ਵਿਕਾਸ ਤੁਸੀਂ ਦੇਖ ਲਓ। ਤੇ ਇੱਥੇ ਸੜਕਾਂ ਬਣੀਆਂ ਹੋਈਆਂ ਨੇ, ਇੱਥੇ ਪ੍ਰੋਪਰ ਬੈਠਣ ਨੂੰ ਵੀ ਦਿਖਾਇਆ ਹੋਇਆ, ਪੂਰਾ ਦਿਖਾਇਆ ਗਿਆ ਵੀ ਕੰਮ ਹੋਇਆ ਹੋਇਆ ਹੈਗਾ। ਤੇ ਹੁਣ ਤੁਸੀਂ ਪਿੱਛੇ ਦੇਖੋ ਵੀ ਉਹ ਸੋਹਣਾ ਗਾ ਕਿ ਇਹ ਸੋਹਣਾ। ਹੁਣ ਤੁਸੀਂ ਦੇਖੋ, ਦੱਸੋ ਵੀ ਕਮੈਂਟ ਕਰੋ ਵੀ ਇੱਕ ਪਿੰਡ ਦੇ ਵਿੱਚ ਤੁਹਾਨੂੰ ਦੋ ਦ੍ਰਿਸ਼ ਦਿਖਾਤੇ, ਇੱਕ ਦੂਜਾ ਤੇ ਇੱਕ ਆਹ।
ਮਸਲਾ ਇਹ ਹੈ ਜੀ, ਸਾਰਾ ਤੁਹਾਨੂੰ ਪਤਾ ਹੀ ਹੈਗਾ ਵੀ ਕੀ ਕੁਝ ਚੱਲੀ ਜਾਂਦਾ ਰਹਿੰਦਾ, ਕਿਉਂਕਿ ਅ, ਜਿੱਥੇ ਜਿਹੜਾ ਮੰਨ ਚਲੋ ਆਪ ਦਾ ਪਰਸਨ ਹੁੰਦਾ, ਉਹ ਚੀਜ਼ ਤਾਂ ਹੋ ਜਾਂਦੀ ਹੈ, ਬਾਕੀ ਦੀ ਹੁੰਦੀ ਨਹੀਂਗੀ।
ਹੂੰ।
ਠੀਕ ਹੈ, ਜਿਵੇਂ ਹੁਣ ਆ ਤੁਸੀਂ ਰੋਡ ਆ ਮੇਨ ਆਪਣਾ, ਮੇਨ ਰੋਡ ਤੇ ਤੁਸੀਂ ਦੇਖਿਆ ਹੀ ਹੋਊਗਾ ਕਿੱਡੇ ਖੱਡੇ ਆ ਭੈੜੇ।
ਹਾਂ। ਸੜਕ ਬਣੀ ਨਹੀਂ ਹੋਈ।
ਠੀਕ ਹੈ, ਪਾਣੀ ਆਉਂਦਾ ਸਵੇਰੇ ਟੂਟੀਆਂ ਦਾ, ਤੁਸੀਂ ਸਵੇਰੇ ਆ ਕੇ ਦੇਖਿਓ, ਵੀਡੀਓ ਬਣਾ ਕੇ ਦੇਖੋ।
ਹੂੰ।
ਬਕਾਇਦਾ ਇਹਨਾਂ ਨੇ ਸੜਕ ਤੇ ਸਾਈਡ ਤੇ ਟਾਈਲਾਂ ਟੂਲਾਂ ਲਾਈਆਂ, ਉਹਨਾਂ ਦਾ ਹਾਲ ਦੇਖਿਓ ਮੇਨ ਬੱਸ ਸਟੈਂਡ ਤੋਂ ਲੈ ਕੇ।
ਹੂੰ।
ਤੇ ਬਾਕੀ ਤੁਹਾਨੂੰ ਪਤਾ ਹੀ ਹੈ ਪਿੰਡ ਦੇ ਵਿੱਚ ਬਾਕੀ ਕੀ ਕੁਝ ਚੱਲੀ ਜਾਂਦਾ।
ਨਹੀਂ ਤੇ ਵੋਟਾਂ ਜੇ ਸਾਰਿਆਂ ਨੇ ਪਾਈਆਂ ਸੀ ਤੇ ਤੇਰ ਬੇਰ ਵਾਲੀ ਗੱਲ ਕਿਉਂ ਹੋ ਗਈ? ਮਤਲਬ ਇਹ ਸਮਝ ਨਹੀਂ ਆਈ ਤੁਸੀਂ ਗੱਲ ਕਰ।
ਪਾਰਟੀਬਾਜ਼ੀ ਦਾ ਤਾਂ ਹੁੰਦਾ ਹੀ ਹੈ ਜੀ ਧੜਾ।
ਅੱਛਾ।
ਹੂੰ, ਕਿਉਂਕਿ ਪਾਰਟੀਬਾਜ਼ੀ ਦਾ ਧੜਾ ਚੱਲ ਰਿਹਾ, ਹੋਰ ਕੁਝ ਨਹੀਂ ਹੈ।
ਵੀ ਜਿਹੜੇ ਸਪੋਰਟ ਕਰਦੇ ਆ ਉਹਨਾਂ ਦਾ ਤਾਂ ਕੰਮ ਬਣ ਜਾਂਦਾ।
ਉਹਨਾਂ ਦਾ ਨਹੀਂ ਹੁੰਦਾ।
ਅੱਛਾ।
ਕਿਉਂਕਿ ਜਿਹੜੇ ਸਪੋਰਟ ਸਪੋਰਟੇਬਲ ਆ ਇਹਨਾਂ ਦੇ ਖੁਦ ਦੇ, ਉਹਨਾਂ ਦਾ ਕੰਮ ਹੋ ਜਾਂਦਾ, ਬਾਕੀ ਦਾ ਨਹੀਂ ਹੁੰਦਾ ਕਿਸੇ ਦਾ।
ਉਹ ਵੀ ਨਾਰਮਲ ਜੇ ਪਿੰਡ 'ਚ ਕੋਈ ਕੰਮ ਕੁੰਮ ਕਰਾਉਣਾ ਹੋਵੇ, ਹੋ ਜਾਂਦੇ ਸੀ ਕਿ ਨਹੀਂ ਹੁੰਦੇ ਸੀ?
ਨਹੀਂ, ਸਾਡਾ ਤਾਂ ਖਾਸ ਤੌਰ ਤੇ ਨਹੀਂ ਹੁੰਦਾ।
ਅੱਛਾ।
ਕਿਉਂਕਿ ਇੱਕ ਦੋ ਕੰਮ ਸੀਗੇ ਸਾਡੇ ਤਾਂ ਪਰਸਨਲੀ ਇਹਨੇ ਜਵਾਬ ਦਿੱਤੇ ਹੋਏ ਆ।
ਓਕੇ। ਤੁਹਾਨੂੰ ਹਾਲਾਤ ਦਿਖਾਏ ਨੇ ਪਿੰਡ ਦੀਆਂ ਸੜਕਾਂ ਦੇ, ਲੋਕਾਂ ਦੀਆਂ ਕੁਝ ਸ਼ਿਕਾਇਤਾਂ ਨੇ ਸਰਪੰਚ ਤੋਂ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਹੇਮਰਾਜ ਜੀ ਸਾਡੇ ਨਾਲ ਮੌਜੂਦ ਨੇ, ਸਰਪੰਚ ਨੇ ਪਿੰਡ ਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ ਵੀਰ ਜੀ?
ਹਾਂਜੀ, ਵਧੀਆ ਜੀ।
ਪਰ ਪਿੰਡ ਦੇ ਹਾਲਾਤ ਠੀਕ ਨਹੀਂ ਲੱਗ ਰਹੇ ਹੈਗੇ, ਲੋਕ ਸ਼ਿਕਾਇਤ ਕਰ ਰਹੇ ਨੇ, ਇਹ ਕੀ ਮਸਲਾ ਕੀ ਹੈ ਵੀਰੇ ਇਹ ਸਾਰਾ?
ਇਹ ਨਾ ਜੀ ਸਾਡੇ ਕੋਲ ਜਿਹੜਾ ਵੀ ਪੰਚਾਇਤੀ ਫੰਡ ਦਾ ਕੋਈ ਹੈ ਨਹੀਂ ਵੀ ਮੰਨ ਲਓ ਜ਼ਮੀਨ ਜਾਇਦਾਦ ਜਿਹੜੇ ਚੋਂ ਵੀ ਅਸੀਂ ਕਰਵਾ ਦਈਏ।
ਹੂੰ।
ਇੱਕ ਤਾਂ ਸਾਲ ਭਰ ਹੋ ਗਿਆ ਪੰਚਾਇਤਾਂ ਭੰਗ ਹੋਈਆਂ ਹੋਈਆਂ।
ਹੂੰ।
ਇਹ ਮੰਨ ਲਓ ਘਰਾਂ ਵਾਲਿਆਂ ਨੇ, ਅਸੀਂ ਜਮਾਂਦਾਰ ਰੱਖਿਆ ਹੋਇਆ, ਘਰਾਂ ਵਾਲਿਆਂ ਨੇ ਤੀਹ ਰੁਪਏ ਮਹੀਨੇ ਦੇਣੇ ਹੁੰਦੇ ਆ।
ਅੱਛਾ।
ਤੇ ਪਰਸੋਂ ਅਸੀਂ ਮੰਨ ਲਓ ਕਈ ਦਿਨ ਹੋ ਗਏ, ਦਸ ਬਾਰਾਂ ਦਿਨ ਉਹਦੇ ਵੀ ਕਢਵਾਇਆ ਜੀ। ਪਰਸੋਂ ਇਹਨਾਂ ਬੰਦਿਆਂ ਨੇ, ਉਹ ਜਮਾਂਦਾਰ ਨੇ ਸਾਡੇ ਕੱਢਿਆ ਜੀ, ਉਹਦੇ ਵਿੱਚੋਂ ਨਾ ਥੈਲੇ ਤੇ ਇੱਟਾਂ ਕੱਢੀਆਂ ਜੀ ਡੱਗੀਆਂ ਚੋਂ, ਜਿਵੇਂ ਆਹ ਡੱਗੀ ਪਈ ਹੈ।
ਹੂੰ। ਅੱਛਾ।
ਇੱਟਾਂ। ਹੁਣ ਇਹ ਦੇਖਿਓ ਜੀ, ਇੱਥੇ ਇੱਟ ਹੈ, ਜਿਵੇਂ ਮੇਰੇ ਬਾਹਰ ਚ ਡੱਗੀ ਆ, ਉਹ ਚ ਇੱਟ ਕਿਵੇਂ ਡਿੱਗ ਪਈ?
ਹੂੰ।
ਇਹ ਮੰਨ ਲਓ ਸਾਂਭ ਸੰਭਾਲ ਤਾਂ ਆਪਾਂ ਲੋਕਾਂ ਨੇ ਕਰਨੀ ਹੈ। ਇੱਥੇ ਘੱਟੋ ਘੱਟ ਦਸ ਦਸ ਫੁੱਟ ਦਾ ਨਾਲਾ ਸੀਗਾ ਜੀ, ਜਿਹੜਾ ਆਪਾਂ ਜਮਾਂ ਵੀ ਸੀਵਰੇਜ ਬੰਦ ਕਰਤਾ, ਘਰਾਂ 'ਚ ਐਂ ਸੁੰਡ ਜਾਂਦੇ ਸੀਗੇ ਜੀ, ਪੂਰੀ ਸਾਫ਼ ਸਫਾਈ ਹੁਣ ਸਾਹਮਣੇ ਤਾਂ ਇਹਨਾਂ ਲੋਕਾਂ ਦਾ ਕੰਮ ਹੈ ਜੀ।
ਸਾਂਭਣ ਤਾਂ ਉਹਨਾਂ ਦਾ ਫਰਜ਼ ਹੈਗਾ, ਬਟ ਉਹ ਸ਼ਿਕਾਇਤ ਹੀ ਕਰ ਰਹੇ ਨੇ। ਉਹ ਕਹਿੰਦੇ ਕਿ ਤੁਸੀਂ ਜਿਹੜੀਆਂ ਪਾਈਪਾਂ ਪਵਾਈਆਂ ਨੇ, ਕਹਿੰਦੇ ਛੇ ਇੰਚ ਇੱਧਰ ਪਵਾਤੀਆਂ ਤੁਸੀਂ ਆਪਦੇ ਵਾਲੇ ਪਾਸੇ ਵੱਡੀਆਂ ਪਾਈਪਾਂ, ਉਹ ਵੀ ਤੁਸੀਂ ਸੀਮੈਂਟ ਦੀਆਂ ਪਾਈਪਾਂ ਤੁਸੀਂ ਪਵਾਈਆਂ, ਉਹ ਕਹਿੰਦੇ ਇੱਥੇ ਪਲਾਸਟਿਕ ਦੀਆਂ ਪਵਾਤੀਆਂ।
ਇੱਕੋ ਜਿਹੀਆਂ ਨਹੀਂ, ਸੀਮੈਂਟ ਦੀਆਂ ਪਾਈਆਂ ਜਿਹੜੀਆਂ ਉਹ ਚੰਗੇ ਪਾਣੀ ਵਾਸਤੇ ਜੀ, ਸ਼ੁੱਧ ਪਾਣੀ ਵਾਸਤੇ, ਛੱਪੜ ਵਾਸਤੇ ਜਿਹੜੀਆਂ ਉਹ ਆ ਸੀ। ਉੱਥੇ ਦੋ ਪਾਈਪਾਂ ਪਈਆਂ ਹੋਈਆਂ, ਇੱਕ ਤਾਂ ਪਾਣੀ ਚੰਗੇ ਪਾਣੀ ਵਾਲੀਆਂ, ਇੱਕ ਸੀਵਰੇਜ ਦੀਆਂ ਪਾਈਪਾਂ।
ਠੀਕ ਹੈ।
ਸੀਵਰੇਜ ਜਿਹੜਾ ਉਹੀ ਸਿਸਟਮ ਹੈ, ਜ- ਜਿੱਥੋਂ ਤੱਕ ਬਾਰਾਂ ਇੰਚੀ ਹੈ, ਫਿਰ ਦਸ ਇੰਚੀ, ਸਿਰੇ ਤੇ ਅੱਠ ਇੰਚੀ।
ਠੀਕ ਹੈ।
ਸਾਡੇ ਪਿੰਡ ਦੀ ਮੰਨ ਲਓ ਸੋਲਾਂ ਸੌ ਵੋਟ ਹੈ ਜੀ ਤੇ ਬਾਈ ਤੇਈ ਸੌ ਪੱਚੀ ਸੌ ਦੀ ਆਬਾਦੀ ਹੈ।
ਹੂੰ।
ਉਸ ਹਿਸਾਬ ਨਾਲ ਮੰਨ ਲਓ ਅਸੀਂ ਦੇਖ ਕੇ ਪਾਈਆਂ ਸੀਗੀਆਂ।
ਹੂੰ।
ਹੁਣ ਅਸੀਂ ਛੇ ਮਹੀਨੇ ਪਹਿਲਾਂ ਜੀ, ਛੇ ਤੋਂ ਵੀ ਵੱਧ ਹੀ ਹੋ ਗਏ ਹੋਣਗੇ ਤਕਰੀਬਨ ਜੀ, ਅਸੀਂ ਨਾ ਇਸ ਲੋਟ ਕਿਰਾਂ ਬੰਦ ਹੋ ਗਿਆ ਸੀ ਨਾਲਾ, ਤੇ ਉਹ ਮਸ਼ੀਨ ਜੀ ਲਿਆਂਦੀ ਸੀਗੀ ਜੀ ਸੀਵਰੇਜ ਵਾਲਿਆਂ ਦੀ, ਉਹ ਮੰਨ ਲਓ ਸਿਰੇ ਤੱਕ ਮਾਰ ਕੇ ਅਹ, ਜਿਹਨੇ ਚਲਵਾਤੀਆਂ ਸੀਗੀਆਂ ਜੀ। ਉਹਨਾਂ ਗੱਲਾਂ ਨੂੰ ਛੇ ਮਹੀਨੇ ਹੋ ਗਏ।
ਠੀਕ ਹੈ।
ਉਸ ਤੋਂ ਬਾਅਦ ਵੀ ਜਿਹਨੇ ਉਹ ਵਿਚਾਰਾ ਜਮਾਦਾਰ ਕਿਤੇ ਮਾੜਾ ਮੋਟਾ ਕਰਦਾ ਹੈ, ਉਹ ਰੋ ਪਿੱਟ ਕੇ ਮਰ ਜਾਂਦਾ, ਤੀਹ ਰੁਪਏ ਮਹੀਨਾ ਵੀ ਨਹੀਂ ਦਿੰਦਾ ਜੀ ਲੋਕ। ਇੰਨੀ ਮੁੱਠੀ ਆਟੇ ਦੀ ਪਾਉਣੀ ਹੁੰਦੀ ਹੈ ਜਦੋਂ ਸਾਫ਼ ਸਫਾਈ ਕਰਦਾ।
ਉਹ ਕਹਿੰਦੇ ਵੀ ਅਸੀਂ ਤਾਂ ਵੋਟਾਂ ਪਾਈਆਂ ਨੇ, ਕਹਿੰਦੇ ਵੀ ਫਿਰ ਕੰਮ ਤਾਂ ਕਰਨਾ ਚਾਹੀਦਾ ਸੀਗਾ
ਵੋਟਾਂ ਪਾਈਆਂ ਫਿਰ ਮੈਂ ਤਾਂ- ਮੈਂ ਕਰਦਾ ਜੀ, ਆ ਇੱਥੇ ਘਰਾਂ ਵਾਲਿਆਂ ਨੂੰ ਪੁੱਛ ਲਓ, ਇੱਧਰ ਜਿਹੜੇ ਸਾਡੇ ਬੰਦੇ ਆ, ਅਹ ਵੀ ਤੇ ਪੁੱਛ ਲਓ ਵੀ ਅਸੀਂ ਖੁਦ ਨਾਲ ਲੱਗ ਕੇ ਕਰਵਾਉਂਦੇ ਹਾਂ ਜਦੋਂ ਕਿਤੇ ਐਂ ਉਹ ਆ ਜਾਂਦਾ ਤੜਕੇ ਵੀ ਇੱਥੇ ਮੈਂਬਰ ਹੈ ਜੀ ਪੁਰਸ਼।
ਹਾਂ। ਤੁਸੀਂ ਦੇਖਦੇ ਹੋ, ਤੁਸੀਂ ਇੱਥੋਂ ਲੰਘ ਕੇ ਜਾਂਦੇ ਹੋ ਵੀਰ ਜੀ, ਤੁਹਾਡੇ ਘਰ ਦੇ ਲੰਘਦੇ ਹੋਣਗੇ, ਤੁਸੀਂ ਦੇਖੋ ਵੀ ਕਿੰਨੀ ਸਮੱਸਿਆ, ਤੁਹਾਡੇ ਕੋਲ ਕਿਸੇ ਨੇ ਆਉਣਾ ਜਾਣਾ ਤੇ ਬੰਦਾ ਕਿਵੇਂ ਆਊ ਤੁਹਾਡੇ ਪਿੰਡ?
ਅੱਜ ਹੀ ਹੋਇਆ ਜੀ, ਅੱਜ ਹੀ ਹੋਇਆ ਇਹ। ਮੈਂ ਸਵੇਰੇ ਸਵੇਰੇ ਆਪਾਂ ਹੁਣ ਆ ਪੁਰਸ਼ੋਤਮ ਦਾਸ ਮੈਂਬਰ ਹੈ ਜੀ, ਇਹਨੂੰ ਪੁੱਛ ਲਓ।
ਕਹਿੰਦੇ ਬਹੁਤ ਟਾਈਮ ਤੋਂ ਇਹ ਸਮੱਸਿਆ ਹੂੰ।
ਤੇ ਆਪਾਂ ਜਮਾਦਾਰ ਕੋਲ ਚੱਲ ਵੜਦੇ ਹਾਂ। ਮੈਂ ਸ- ਸਵੇਰੇ ਖੁਦ ਜਾ ਕੇ ਆਇਆ ਉਧਰ ਸਾਰੇ ਤੇ ਵੀ ਭਾਈ ਜਿਵੇਂ ਕੱਢੋ ਤੁਸੀਂ, ਕੱਢੇ ਕਿਉਂ ਨਹੀਂ?
ਹੂੰ।
ਉਹ ਕਹਿੰਦੇ ਵੀ ਸਾਨੂੰ ਪੈਸੇ ਨਹੀਂ ਦਿੰਦੇ।
ਹੂੰ।
ਫਿਰ ਮੈਂ ਇੱਥੇ ਮੈਂਬਰ ਸਾਹਿਬ ਨਾਲ ਗੱਲ ਕੀਤੀ, ਮੈਂ ਕਿਹਾ ਵੀ ਇਹ ਜਿਹੜੇ ਘਰਾਂ ਵਾਲੇ ਨੇ, ਮੈਂ ਕਿਹਾ ਕੋਈ ਪੈਸੇ ਪੂਸੇ ਰਹਿੰਦੇ ਮਾੜੇ ਦੇ ਦਿਓ। ਉਹ ਕਹਿੰਦਾ ਮੈਂ ਘਰੇ ਜਾ ਕੇ ਦੇ ਕੇ ਆਇਆ, ਕਹਿੰਦਾ ਇਹਨਾਂ ਨੂੰ ਕਹਿ ਵੀ ਕੱਢ ਕੇ ਆਓ।
ਹੂੰ।
ਫਿਰ ਮੈਂ ਉਹਨਾਂ ਨੂੰ ਲੜ ਕੇ ਆਇਆ ਜਮਾਦਾਰ ਨੂੰ, ਮੈਂ ਕਿਹਾ ਭਾਈ ਕੱਢੋ। ਉਹ ਕਹਿੰਦੇ ਵੀ ਪਿੰਡ 'ਚ ਨਾ ਕੰਮ ਕੁਮ ਕਰਦੇ ਜੀ, ਤੇ ਕਹਿੰਦੇ ਵੀ ਅਸੀਂ ਜ਼ਰੂਰ ਦੁਪਹਿਰ ਤੱਕ ਕੱਢ ਦਾਂਗੇ, ਪਰ ਅੱਜ ਨਹੀਂ ਆਏ, ਕੀ ਕਹਿ ਸਕਦੇ ਜੀ।
ਠੀਕ ਹੈ, ਤੇ ਤੁਸੀਂ ਕਹਿੰਦੇ ਹੋ ਵੀ ਸਾਡੇ ਕੋਲ ਫੰਡ ਨਹੀਂ ਹੈਗਾ।
ਫੰਡ।
ਲੋਕ ਕਹਿ ਰਹੇ, ਤੁਹਾਡੇ ਪਿੰਡਾਂ ਵਾਲੇ ਕਹਿੰਦੇ ਫੰਡ ਆਇਆ ਹੈਗਾ ਪੰਜਾਹ ਲੱਖ ਕੁਛ ਅ, ਆਇਆ ਹੈਗਾ, ਉਹ ਕਿੱਥੇ ਗਿਆ ਫਿਰ ਸਾਰਾ?
ਨਹੀਂ, ਉਹ ਤਾਂ ਮੰਨ ਲਓ ਜਿਹੜੀ ਗ੍ਰਾਂਟ ਆਉਂਦੀ ਹੁੰਦੀ ਹੈ ਜੀ, ਸੈਂਟਰ ਗਵਰਨਮੈਂਟ ਦੀ ਆਉਂਦੀ ਹੈ ਜਾਂ ਚੌਦ੍ਹਵੇਂ ਪੰਦਰ੍ਹਵੇਂ ਵਿੱਤ ਕਮਿਸ਼ਨ ਦੀ, ਉਹ ਤਾਂ ਜਿੱਥੇ ਲਾ- ਬਣ ਕੇ ਆਉਂਦੀ ਹੈ ਜਾਂ ਆਰਡੀਐਫ ਦਾ ਪੈਸਾ ਆਇਆ, ਉਹ ਤਾਂ ਜਿਵੇਂ ਆਇਆ ਆਪਾਂ ਚੇਂਜ ਕਰ ਹੀ ਨਹੀਂ ਸਕਦੇ ਜੀ।
ਹੂੰ। ਅੱਛਾ। ਹੂੰ।
ਜਿਹੜਾ ਪੰਚਾਇਤੀ ਫੰਡ ਆ, ਇਹੋ ਜਿਹੇ ਕੰਮਾਂ ਤੇ ਤਾਂ ਆਪਾਂ ਉਹ ਪੰਚਾਇਤੀ ਫੰਡ ਲਾ ਸਕਦੇ ਹਾਂ।
ਹੂੰ।
ਜਿਹੜਾ ਆਰਡੀਐਫ ਦਾ ਪੈਸਾ, ਉਹ ਤਾਂ ਜਿਹੜੀ ਗਲੀ ਦੀ ਨਾਲੀ ਤੇ ਆ ਗਿਆ ਉਸੇ ਗਲੀ ਦੀ ਨਾਲੀ ਤੇ ਲੱਗੂਗਾ, ਬਦਲ ਕੇ ਲਾ ਨਹੀਂ ਲੱਗੂਗਾ।
ਉਹ ਸਿਰਫ ਤੁਹਾਡੀ ਗਲੀ ਦੇ ਨਾਲੀ ਤੇ ਲੱਗਣਾ ਸੀ, ਇੱਥੇ ਨਹੀਂ ਸੀ ਲੱਗਣਾ?
ਨਹੀਂ ਜੀ, ਸਾਰੇ ਲੱਗਿਆ ਜੀ। ਆਪਾਂ ਇੱਧਰ ਵੀ ਦਿਖਾਈਆਂ, ਉਹ ਉਸ ਸਾਈਡ ਤੇ ਤਿੰਨ ਚਾਰ ਗਲੀਆਂ ਬਣੀਆਂ, ਇਸ ਸਾਈਡ ਤੇ ਵੀ ਬਣੀਆਂ ਜੀ, ਸੀਵਰੇਜ ਵੀ ਪਾਇਆ ਤੇ ਤਿੰਨੇ ਧਰਮਸ਼ਾਲਾ ਚ ਲੋਕ ਟਾਇਲ ਲਾਈ ਹੈ, ਰੰਗ ਰੋਗਨ ਕਰਵਾਇਆ ਵਧੀਆ।
ਹੂੰ। ਹੂੰ।
ਫਿਰ ਅ, ਸਿਵਿਆਂ ਚ ਸਕੂਲ ਚ ਤਿੰਨ ਚਾਰ ਕਮਰੇ ਵੀ ਬਣਾਏ ਆ, ਲੋਕ ਟਾਇਲ ਬਣਾਈ ਹੈ ਜੀ। ਮੰਨ ਲਓ ਤਿੰਨ ਸਾਲ ਹੋ ਗਏ ਸਰਕਾਰ ਨੇ ਕੋਈ ਗਾਰੰਟੀ ਨਹੀਂ ਦਿੱਤੀ ਜੀ, ਨਹੀਂ ਤਾਂ ਆਹ ਤਿੰਨ ਗਲੀਆਂ ਦਾ ਲਾਂਭਾ ਜ਼ਰੂਰ ਹੈ, ਮੰਨਦੇ ਆਪਾਂ ਜੀ।
ਹੂੰ।
ਇਧਰਲੇ ਪਾਸੇ ਤਿੰਨ ਗਲੀਆਂ ਰਹਿੰਦੀਆਂ।
ਤੇ ਮੰਨਦੇ ਹੋ ਇਹ ਚੀਜ਼ ਵੀ ਹਾਂ ਗਲਤੀ ਹੈ?
ਨਹੀਂ, ਉਹ ਸਰਕਾਰ ਦੀ ਗਲਤੀ ਹੈ ਜੀ, ਆਪਣੇ ਕੋਲੇ ਕਿਹੜਾ ਕੋਈ ਮੈਂ ਘਰੋਂ ਤਾਂ ਬੇਸ਼ੱਕ ਬਣਾ ਦੇ।
ਉਹ ਕਹਿੰਦੇ ਕਿ ਅਸੀਂ ਆਪ ਭਰਤ ਪਾ ਪਾ ਕੇ ਉਹਨਾਂ ਕੁ ਬਣਾਇਆ ਹੋਇਆਗਾ, ਸਾਡੇ ਘਰਾਂ ਦੇ ਵਿੱਚ ਪਾਣੀ ਵੜ ਜਾਂਦਾ ਸਾਨੂੰ। ਤੁਸੀਂ ਸਮਝਦੇ ਹੋ ਪ੍ਰੋਬਲਮ ਲੋਕਾਂ ਦੀ?
ਸਰਕਾਰ ਦੀਆਂ ਨਾਕਾਮੀਆਂ ਜੀ, ਤਿੰਨ ਸਾਲ ਹੋ ਗਏ ਹੁਣ ਅਹ, ਆਹ ਮੰਨ ਲਓ ਆਮ ਆਦਮੀ ਸਰਕਾਰ ਬਣੀ ਨੂੰ, ਇੱਕ ਪੈਸਾ ਵੀ ਕਿਤੇ ਆਇਆ ਤਾਂ ਦੱਸ ਦਿਓ ਜੀ।
ਹਾਂ। ਠੀਕ ਹੈ।
ਪਹਿਲਾਂ ਪੰਜਾਬ ਸ- ਕੈਪਟਨ ਦੀ ਸਰਕਾਰ ਸੀ, ਇੰਨੇ ਕਰਮ ਚੰਗੇ ਸੈਂਟਰ ਗਵਰਨਮੈਂਟ ਦੇ ਆਈ ਜਾਂਦੇ ਸੀ ਚੌਦ੍ਹਵੀਂ ਪੰਦਰ੍ਹਵੀਂ ਵਿੱਤ ਕਮਿਸ਼ਨ ਦੇ, ਹੁਣ ਉਹ ਵੀ ਨਹੀਂ ਆਈ ਜੀ।
ਹੂੰ।
ਜਾਂ ਵੀ ਵੀਡੀਓ ਸਾਹਿਬ ਦੇ ਇਹਨਾਂ ਨੇ ਦਬਾਅ ਪਾ ਰੱਖਿਆ, ਦੱਸ ਹੀ ਨਹੀਂ ਰਹੇ ਸਾਨੂੰ ਜੀ।
ਹੂੰ।
ਸਾਰੇ ਖਾਤੇ ਸੀਲ ਕਰ ਰੱਖੇ, ਬੰਦ ਕਰ ਰੱਖੇ, ਸਾਨੂੰ ਦੱਸ ਹੀ ਨਹੀਂ ਰਹੇ ਵੀ ਤੁਹਾਡੇ ਵੀ ਪੰਦਰ੍ਹਵੇਂ ਵਿੱਤ ਕਮਿਸ਼ਨ ਦੇ ਆਏ ਆ ਕਿ ਨਾ।
ਹੂੰ। ਅੱਛਾ।
ਪਹਿਲਾਂ ਪੰਦਰ੍ਹਵੇਂ ਨਾਲ ਹੀ ਕੰਮ ਹੋਇਆ ਜੀ ਜਿਹੜਾ ਪਿੰਡ 'ਚ ਹੋਇਆ ਸਾਰਾ।
ਹੂੰ।
ਤੇ
ਅੱਛਾ, ਤੇ ਇਹ ਵੀ ਇਹ ਜ਼ਿਕਰ ਕੀਤਾ ਸੀ, ਦੇਖ ਕੇ ਆਏ ਸੀਗੇ, ਢੱਕਣਾਂ ਦੀ ਗੱਲ ਕੀਤੀ ਉੱਥੇ, ਕਹਿੰਦੇ ਸੀਵਰੇਜ ਤੇ ਕੋਈ ਢੱਕਣ ਵੀ ਨਹੀਂ ਚੱਜ ਨਾਲ ਲਵਾਏ ਹੋਏਗੇ ਤੇ ਕੋਈ ਬੱਚਾ ਡਿੱਗ ਜੇ, ਕੋਈ ਜਾਨਵਰ ਡਿੱਗ ਜੇ ਕੋਈ।
ਨਹੀਂ, ਚਾਰ ਸਾਲ ਹੋ ਗਏ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਚਾਰ ਸਾਲ ਹੋ ਗਏ ਇਹਨਾਂ ਪੈਪਾਂ ਪਈਆਂ ਨੂੰ, ਉਦੋਂ ਤਾਂ ਕੋਈ ਸਮੱਸਿਆ ਆਈ ਨਹੀਂ।
ਹਾਂ। ਹੂੰ।
ਤੇ ਹੁਣ ਤੁਸੀਂ ਆਪਾਂ ਸ਼ਹਿਰ 'ਚ ਚੱਲ ਪੜਦੇ, ਜਿਹੜੇ ਮਰਜ਼ੀ ਮਾਡਲ ਟਾਊਨ 'ਚ ਜੀ, ਆਹ ਰਮਾਣਾ ਸਾਹਿਬ ਦੇ ਆ, ਉੱਥੇ ਦਸ ਦਸ ਫੁੱਟ ਦਾ ਸੀਵਰੇਜ ਹੈ, ਉਹ ਵੀ ਤਾਂ ਬੰਦ ਹੋ ਪਈ ਹੈ ਜੀ। ਜੇ ਆਪਾਂ ਸਾਫ਼ ਸਫਾਈ ਕਰਦੇ ਹਾਂ ਫੇਰ ਚੱਲਣਗੇ।
ਹੂੰ।
ਇਹ ਹੁਣ ਇਹਨਾਂ ਨੂੰ ਐਂ ਇੱਕ ਬੇਨਤੀ ਕਰਦੇ ਹਾਂ ਜੀ ਵੀ ਭਾਈ ਆਪਦਾ ਨਾਲ ਲੱਗ ਕੇ ਵੀ ਪ੍ਰੋਪਰ ਉਹਨੂੰ ਤੀਹ ਰੁਪਏ ਜਿਹੜੇ ਵੀਹ ਤੀਹ ਰੁਪਏ ਰੱਖੇ ਆ, ਉਹ ਪ੍ਰੋਪਰ ਦਿਆ ਕਰੋ।
ਹੂੰ। ਹੂੰ।
ਆਪਾਂ ਹਰ ਵਾਰੀ ਬੰਦਾ ਨਵਾਂ ਲਿਆ ਕੇ ਉੱਥੇ ਰੱਖਿਆ ਹੋਇਆ, ਉਹਨੂੰ ਮਕਾਨ ਵੀ ਦਿੱਤਾ ਹੋਇਆ, ਉਹ ਕੱਢਣ ਨੂੰ ਵੀ ਤਿਆਰ ਹੈ ਜੀ।
ਨਹੀਂ, ਉਹ ਮਸਲਾ ਹੱਲ ਹੋ ਜਾਊਗਾ ਜੇ ਉਹ ਇਹ ਤੀਹ ਰੁਪਏ ਦੇਣਗੇ ਤੇ ਉਹ ਸਾਰਾ ਕੰਮ ਸਫਾਈ ਕਰਦੇ ਆ, ਪਾਣੀ ਹਟ ਜਾਊਗਾ ਖੜਨੋਂ ਇੱਥੋਂ?
ਹਾਂਜੀ, ਹਾਂਜੀ, ਹੁੰਦਾ ਜੀ, ਹੁੰਦਾ। ਹਟ ਹਟ ਜੂਗਾ ਜੀ, ਮਾ- ਇੱਕ ਡੱਗੀ ਚ ਹੈ ਜੀ। ਪਰਸੋਂ ਵੀ ਮੰਨ ਲਓ ਉਹਨਾਂ ਨੇ ਚੱਲਦਾ ਕਰਤਾ ਸੀ, ਦੋ ਦਿਨ ਚੱਲਿਆ ਜੀ, ਇੱਥੇ ਫੇਰ ਕੋਈ ਡੱਗੀ ਚ।
ਤੇ ਕਹਿੰਦੇ ਵੀ ਨਾਲਾ ਖੁੱਲਾ ਕਰ ਦਿਓ, ਕਹਿੰਦੇ ਵੀ ਸਾਨੂੰ ਅ, ਇਹਦੇ ਵਿੱਚ ਕੋਈ ਹੂੰ।
ਨਾਲਾ ਹੁਣ ਐ ਥੋੜੀ ਹੁੰਦਾ ਜੀ।
ਪਹਿਲਾਂ ਛੇ ਮੰਨ ਲਓ ਅਸੀਂ ਸਾਫ਼ ਕੀਤਾ, ਛੇ ਮਹੀਨੇ ਚੱਲ ਗਏ ਜੀ।
ਹਾਂ।
ਤੇ ਜੇ ਹੁਣ ਮੰਨ ਲਓ ਉਹ ਜਮਾਦਾਰ ਆਪਣੇ ਵੀ ਅੱਠਵੀਂ ਦੇ ਅੱਠਵੀਂ ਸਾਫ਼ ਕਰਦਾ, ਫਿਰ ਵੀ ਚੱਲਦੇ ਜੀ ਵਧੀਆ।
ਹੂੰ।
ਆਹ ਖੜਿਆ ਜੀ ਉੱਥੇ, ਤੁਸੀਂ ਆਪਾਂ ਕਿੱਡਾ ਕੰਬਲ ਕੱਢਿਆ ਜੀ ਨਾ ਪੈਪਾਂ ਚ।
ਹੁਣ ਵੀ ਨਹੀਂ ਪਿੰਨਾ ਐਡਾ, ਹੁਣ ਹੁਣ ਲਿਆਓ ਸਰਕੇ, ਹੁਣ ਕੱਢ ਲੈਂਦੇ ਆ।
ਹਾਂ,
ਹੁਣ ਹੁਣ ਕੱਢ ਰਹੇ ਆ, ਐਡਾ ਪਿੰਨਾ ਪਤਾ ਐਡਾ
ਪਿੰਨਾ ਫਸਿਆ ਹੋਇਆ ਜੀ ਇਹ ਹੁਣ।
ਮੁੜ ਕੇ ਬਾਹਰ ਚੋਂ ਮੈਂ ਤਾਂ ਕਰਦੇ ਜਾਣ ਕੇ
ਜਾਣ ਕੇ ਮੈਂ ਤਾਂ ਕਰਦੇ ਜੀ ਲੋਕ, ਹੁਣ ਕੀ ਕਰੀਏ ਜੀ। ਇਹ ਗੱਲ ਮੈਂ ਤਾਂ ਕਹਿ ਨਹੀਂ ਸਕਦਾ, ਪਿੰਡ ਵਾਲਿਆਂ ਤੋਂ ਸੁਣ ਲਓ ਜੀ ਤੁਸੀਂ।
ਠੀਕ ਹੈ, ਕਿਉਂਕਿ ਪ- ਕਾਫੀ ਸਭ ਦੀ ਸ਼ਿਕਾਇਤ ਸੀ। ਦੇਖੋ ਪ੍ਰੋਬਲਮ ਅਸੀਂ ਖੁਦ ਵੀ ਦੇਖ ਕੇ ਆਏ ਵੀ ਨੰਗ ਨਹੀਂ ਸੀ ਹੋ ਰਿਹਾ। ਮਸਲੇ ਦੀ ਕੀ ਹੱਲ ਸੀ ਜਾਂ ਤੁਸੀਂ ਨਹੀਂ ਕਰਵਾ ਰਹੇ, ਤੁਹਾਨੂੰ ਪਿੱਛੋਂ ਕੀ ਸਮੱਸਿਆ ਆ ਰਹੀ ਹੈ, ਅਸੀਂ ਇਹ ਜਾਣਨਾ ਚਾਹੁੰਦੇ ਸੀਗੇ। ਆਪਾਂ ਇਹ ਨਹੀਂ ਕਹਿ ਰਹੇ ਵੀ ਤੁਸੀਂ ਨਹੀਂ ਕਰਵਾ ਰਹੇ, ਤੁਹਾਨੂੰ ਕਿੱਥੋਂ ਪ੍ਰੋਬਲਮ ਆ ਰਹੀ, ਤੁਸੀਂ ਕਹਿ ਰਹੇ ਹੋ ਸਾਡੀ ਸੁਣਦਾ ਨਹੀਂ ਕੋਈ।
ਪ੍ਰੋਬਲਮ ਤਾਂ ਜੀ ਫੰਡ ਦੀ ਹੈ ਜੀ, ਘਾਟ ਦੀ, ਪੈਸਿਆਂ ਦੀ ਹੈ ਜੀ। ਮੰਨ ਲਓ ਪਿਛਲੇ ਗੇੜੇ ਅਸੀਂ ਇਧਰਲੇ ਪਾਸੇ ਕਰਾਇਆ, ਉਹਨਾਂ ਘਰਾਂ ਵਾਲਿਆਂ ਨੇ ਕਿਸੇ ਨੇ ਸੌ ਦਿੱਤਾ, ਕਿਸੇ ਨੇ ਦੋ ਸੌ, ਵਿੱਚ ਪੰਜ ਸੌ ਵੀ ਦਿੱਤਾ, ਦੋ ਹਜ਼ਾਰ ਰੁਪਿਆ ਖੁਦ ਮੈਂ ਘਰੋਂ ਦਿੱਤਾ ਜੀ ਆਪਦੇ ਕੋਲੋਂ ਦੇ ਕੇ ਪੰਜ ਹਜ਼ਾਰ ਰੁਪਿਆ ਜਿਹਨੇ ਫੇਰ ਉਹਨਾਂ ਨੂੰ ਮਸਾਂ ਤੋਰੇ, ਸੱਤ ਹਜ਼ਾਰ ਰੁਪਿਆ ਮੰਗਦੇ ਸੀ ਉੱਤੋਂ ਦੀ ਲੱਗਦੀਆਂ। ਤੇ ਉਸ ਤੋਂ ਪਹਿਲਾਂ ਪੰਦਰਾਂ ਹਜ਼ਾਰ ਰੁਪਿਆ ਦੇ ਕੇ ਕਰਵਾਇਆ ਉਹਨਾਂ।
ਇੱਥੇ ਪਾਣੀ ਜਿਹੜਾ ਖੜਦਾ ਤੇ ਇਹਦਾ ਹੱਲ ਹੋਵੇ, ਤੇ ਬਾਕੀ ਆ ਜਿਹੜਾ ਸਮੱਸਿਆ ਹੈਗੀ ਹੈ ਸੀਵਰੇਜ ਦੀ, ਉਹ ਤੁਸੀਂ ਦੇਖ ਹੀ ਰਹੇ ਹੋ ਹਨਾ?
ਹਾਂਜੀ, ਇਹ ਸਰਕਾਰਾਂ ਦੇ ਕੰਮ ਹੈ ਜੀ। ਸੀਵਰੇਜ ਤਾਂ ਮੰਨ ਲਓ ਕੋਈ ਸਿਸਟਮ ਉਹ ਨਹੀਂ ਜੀ।
ਹੂੰ ਵੀ ਤੁਹਾਨੂੰ ਆਮ ਆਦਮੀ ਪਾਰਟੀ ਨੇ ਕੁਝ ਵੀ ਨਹੀਂ ਦਿੱਤਾ? ਮਾੜਾ ਮੋਟਾ ਵੀ
ਤਿੰਨ ਸਾਲ ਹੋ ਗਏ, ਨਹੀਂ ਕੁਝ ਨਹੀਂ ਦਿੱਤਾ।
ਅੱਛਾ।
ਹਾਂਜੀ।
ਤੇ ਕਹਿੰਦੇ ਵੀ ਸਰਕਾਰ ਪਿੰਡਾਂ ਤੋਂ ਚਲਾਉਣੀ ਹੈਗੀ, ਤੇ ਪਿੰਡਾਂ ਦੇ ਵਿੱਚ ਫਿਰ ਆਏ ਹੀ ਨਹੀਂ ਮੇਰੇ ਖਿਆਲ ਦੇ ਵਿੱਚ।
ਨਹੀਂ ਆਏ ਨਹੀਂ ਜੀ। ਸਾਡਾ ਐਮਐਲਏ ਤਾਂ ਪਹਿਲਾਂ ਹੀ ਮੰਨ ਲਓ ਕਰਪਸ਼ਨ 'ਚ ਫੜਿਆ ਗਿਆ ਸੀਗਾ, ਹੁਣ ਉਹ ਕੋਈ ਮੰਨ ਲਓ ਲਾ ਰੱਖਿਆ ਹਲਕਾ ਇੰਚਾਰਜ ਚੇਅਰਮੈਨ ਸਾਹਿਬ ਜੀ, ਉਹ ਕਿਤੇ ਆਏ ਨਹੀਂ ਜੀ, ਤੇ ਰੱਬ ਆਸਰੇ ਚੱਲਦੇ ਜੀ ਫਿਰ।
ਸੋ ਇਹਨਾਂ ਨਾਲ ਗੱਲਬਾਤ ਕੀਤੀ ਹੈ, ਸੋ ਉਹਨਾਂ ਨੇ ਕਿਹਾ ਕਿ ਸਾਡੀ ਨਹੀਂ ਸੁਣੀ ਜਾਂਦੀ, ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਸਾਡੀ ਕੋਈ ਗੱਲ ਨਹੀਂ ਸੁਣੀ ਜਾਂਦੀ। ਇਹ ਕਹਿੰਦੇ ਕਿ ਪਿੰਡ ਵਾਲੇ ਉਹ ਸਫਾਈ ਦਾ ਧਿਆਨ ਰੱਖਣੇ ਆ, ਬਾਕੀ ਇਹ ਕਹਿ ਰਹੇ ਨੇ ਕਿ ਸਾਨੂੰ ਕੋਈ ਫੰਡ ਨਹੀਂ ਆ ਰਿਹਾ ਹੈਗਾ। ਸੋ ਇਹਨਾਂ ਨੇ ਆਪਣੀ ਦਲੀਲ ਦਿੱਤੀ, ਪਿੰਡ ਵਾਲਿਆਂ ਦੀ ਆਪਣੀ ਗੱਲ ਸੀਗੀ। ਹੁਣ ਤੁਸੀਂ ਦੇਖੋ ਕੌਣ ਸਹੀ ਕੋਈ ਗੱਲ, ਪਰ ਗੱਲ ਹੈ ਪਿੰਡ ਦੇ ਵਿਕਾਸ ਦੀ। ਜੇ ਵੋਟਾਂ ਪਾਈਆਂ ਨੇ ਤਾਂ ਕੰਮ ਵੀ ਕਰਾਉਣੇ ਨੇ, ਤੇ ਜੇ ਸਰਪੰਚ ਨੂੰ ਕੋਈ ਦਿੱਕਤ ਸਮੱਸਿਆ ਆ ਰਹੀ ਹੈ, ਪਿੱਛੋਂ ਸਰਕਾਰ ਵੀ ਇਸ ਚੀਜ਼ ਦੀ ਜ਼ਿੰਮੇਵਾਰ ਹੈਗੀ ਹੈ, ਕਿਉਂਕਿ ਹਰ ਵਾਰ ਇਹੀ ਕਹਿ ਦਿੱਤਾ ਜਾਂਦਾ ਕਿ ਸਰਕਾਰ ਨਹੀਂ ਸੁਣਦੀ ਆ, ਉਹ ਕਿਉਂ ਨਹੀਂ ਕਿਉਂ ਨਹੀਂ ਸੁਣਦੀ, ਕੀ ਕਾਰਨ ਆ, ਇਹਦਾ ਜਵਾਬ ਜ਼ਰੂਰ ਮਿਲਣਾ ਚਾਹੀਦਾ ਹੈਗਾ।